ਬਹੁਤ ਮੁਸ਼ਕਲਾਂ ਔਕੜਾਂ ਦੇ ਨਾਲ ਪੰਜਾਬ ਦੇ ਵਿੱਚ ਆਉਂਦੇ ਹਨਾ। ਉੱਥੇ ਤਾਂ ਅਸੀਂ ਇਹ ਦੋਸ਼ ਲਾ ਦਿੰਦੇ ਹਾਂ ਸਰਕਾਰਾਂ ਤੇ ਕਿ ਬਈ ਉੱਥੋਂ ਦਾ ਸਿਸਟਮ ਨਹੀਂ ਠੀਕ ਹੈਗਾ ਹਨਾ, ਤੇ ਨੌਜਵਾਨੀ ਤਾਂ ਬਾਹਰ ਜਾਂਦੀ ਹੈ। ਜਿਹਨੂੰ ਘਰ ਦੀ ਰਸੋਈ ਮੈਨੇਜ ਨਹੀਂ ਜਿਹੜੇ ਬੱਚੇ ਨੂੰ ਕਰਨੀ ਆਉਂਦੀ, ਘਰ ਮੈਨੇਜ ਨਹੀਂ ਕਰਨਾ ਆਉਂਦਾ, ਉਹਨੂੰ ਜ਼ਿੰਦਗੀ ਮੈਨੇਜ ਕਰਨ ਵਾਸਤੇ ਇੱਥੇ ਮਤਲਬ ਕਿ ਜੂਝਣਾ ਪੈਂਦਾ।
ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਸਾਰੇ ਜਿਹੜੇ EMPLOYER ਨੇ, ਉਹ ਇਹ ਨਹੀਂ ਗਾ ਕਿ ਸਾਰੇ ਇਸ ਕੰਮ ਲਈ ਮਾੜੇ ਨੇ ਜਾਂ ਸਾਰੇ ਹੀ ਵਿਦਿਆਰਥੀ ਚੰਗੇ ਨੇ।
ਤੇ ਫਿਰ ਇਹ ਇੱਥੋਂ ਤੱਕ ਹਾਲਾਤ ਮੈਂ ਸੁਣਿਆ ਕਿ ਕਈ ਮਤਲਬ ਕਿ ਭੈਣ ਭਰਾਵਾਂ ਨਾਲ ਇੱਥੋਂ ਤੱਕ ਵੀ ਇਦਾਂ ਹੋ ਗਿਆ, ਜਿਨ੍ਹਾਂ ਦੀਆਂ ਪੇਆਂ ਮਾਰੀਆਂ, ਉਹ ਡਿਪਰੈਸ਼ਨ ਦੇ ਮਰੀਜ਼ ਹੋ ਗਏ। ਜਿਹੜਾ ਡਿਪਰੈਸ਼ਨ ਦਾ ਮਰੀਜ਼ ਹੋਇਆ ਕਿ ਉਹਦੀ ਸਟੇਜ ਉੱਥੇ ਤੱਕ ਹੀ ਰਹਿਣੀ ਹੈ, ਕੀ ਪਤਾ ਉਹਨੇ ਕਿਹੜਾ ਸਟੈਪ ਚੱਕ ਲੈਣਾ ਗਾ।
ਜਿਹੜੇ ਅੱਜ ਦੇ EMPLOYER ਨੇ, ਉਹ ਵੀ ਤੁਹਾਡੇ ਵਾਂਗ ਕਦੇ ਵਿਦਿਆਰਥੀ ਸੀ। ਉਹਨਾਂ ਨੇ ਵੀ ਤੁਹਾਡੇ ਵਾਂਗ ਹੀ ਮਿਹਨਤ ਮੁਸ਼ੱਕਤ ਕਰਕੇ ਅੱਜ ਆਪਣਾ ਕੋਈ ਨਾ ਕੋਈ ਵਪਾਰ ਖੜ੍ਹਾ ਕੀਤਾ ਹੁੰਦਾ। ਕਾਰਾਂ ਲੈ ਕੇ ਹੂ ਹੱਲਾ ਕਰਨਾ, ਕੈਨੇਡਾ ਦਾ ਬਰੈਂਪਟਨ ਸ਼ਹਿਰ ਜਾਂ ਮੈਂ ਮੈਲਬਰਨ ਦਾ ਟਾਰਨੇਟ ਕਹਿ ਲਾਂ, ਇੱਕੋ ਹੀ ਮੰਨਿਆ ਜਾਂਦਾ। ਇੱਥੇ ਵੀ ਕਹਿੰਦੇ ਵੀ ਵੀਕਐਂਡ ਤੇ ਜਿਹੜੀਆਂ ਕਾਰਾਂ ਉਹਦੇ ਵਿੱਚ ਗੀਤ ਵਜਾਏ ਜਾਂਦੇ ਨੇ।
ਇੱਕ ਭੈਣ ਇੱਥੋਂ 2-2.5 ਘੰਟੇ ਟਰੈਵਲ ਕਰਕੇ ਕਿਤੇ ਰੈਸਟੋਰੈਂਟ 'ਚ ਜਾਂਦੀ ਸੀ ਤੇ ਵੀਰੇ 2-2.5 ਘੰਟੇ ਉਹਨੂੰ ਆਉਣ ਨੂੰ ਲੱਗਦੇ ਸੀ। ਵੀਰੇ ਉਹ ਰੈਸਟੋਰੈਂਟ ਵਾਲੇ ਨੇ ਉਹਦੀ ਪੇ ਰੱਖ ਲਈ, ਹੈਨਾ। ਮਤਲਬ ਕਿ ਵੀਰੇ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ, ਸਪੈਸ਼ਲੀ ਕੁੜੀਆਂ ਦਾ, ਮੁੰਡਿਆਂ ਨਾਲ ਵੀ ਧੱਕਾ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਸੋਨੀ ਢਿੱਲੋਂ। ਦੋਸਤੋ, ਵਿਦਿਆਰਥੀਆਂ ਦੀ ਜ਼ਿੰਦਗੀ ਅਕਸਰ ਮੁਸ਼ਕਲਾਂ ਭਰੀ ਰਹਿੰਦੀ ਹੈ। ਬਹੁਤ ਸਾਰੀਆਂ ਗੱਲਾਂ ਸਾਨੂੰ ਆਲੇ ਦੁਆਲੇ ਸੋਸ਼ਲ ਮੀਡੀਆ ਤੇ ਸੁਣਨ ਨੂੰ ਵੀ ਮਿਲਦੀਆਂ ਨੇ ਕਿ ਵਿਦਿਆਰਥੀਆਂ ਦੇ ਨਾਲ ਆਹ ਹੋਇਆ ਜਾਂ ਵਿਦਿਆਰਥੀਆਂ ਦੇ ਨਾਲ ਉਹ ਹੋਇਆ। ਜੇਕਰ ਤਾਜ਼ਾ ਘਟਨਾ, ਤਾਜ਼ਾ ਉਦਾਹਰਨ ਦੀ ਮੈਂ ਗੱਲ ਕਰਾਂ ਤਾਂ ਕੈਨੇਡਾ ਦੇ ਵਿੱਚੋਂ ਆਕਾਸ਼ਦੀਪ ਦੀ ਉਹ ਖਬਰ ਜਦੋਂ ਸਾਡੇ ਕੋਲ ਫੋਨਾਂ ਰਾਹੀਂ ਪਹੁੰਚਦੀ ਹੈ ਤਾਂ ਉਸ ਵੇਲੇ ਜਿਹੜਾ ਦਿਲ ਹੈ ਉਹ ਦਹਿਲ ਜਾਂਦਾ। ਉਸ ਵੇਲੇ ਜੀ ਕਰਦਾ ਕਿ ਅਸੀਂ ਹਰ ਉਸ ਵਿਦਿਆਰਥੀ ਨੂੰ ਆਪ ਜਾ ਕੇ ਮਿਲੀਏ, ਆਪ ਉਹਨਾਂ ਨੂੰ ਇਹ ਕਹੀਏ ਕਿ ਉਹ ਸਾਡੇ ਛੋਟੇ ਭੈਣ ਭਰਾ ਨੇ, ਅਜਿਹਾ ਕਦਮ ਚੁੱਕਣ ਤੋਂ ਪਹਿਲਾਂ ਸਾਨੂੰ ਫੋਨ ਕਰ ਲੈਂਦੇ, ਸਾਨੂੰ ਮੈਸੇਜ ਕਰ ਲਿਆ ਕਰੋ। ਅੱਜ ਮੈਂ ਤੁਹਾਡੀ ਮੁਲਾਕਾਤ ਜਾਂ ਇਹ ਕਹਿ ਲਓ ਕਿ ਅੱਜ ਅਸੀਂ ਗੱਲਬਾਤ ਕਰਨੀ ਹੈ ਆਸਟ੍ਰੇਲੀਆ ਦੇ ਵਿਦਿਆਰਥੀਆਂ ਨੂੰ ਰੀਪ੍ਰਜ਼ੈਂਟ ਕਰਦੇ ਜਾਂ ਉਹਨਾਂ ਵਿਦਿਆਰਥੀਆਂ ਦਾ ਹੀ ਇੱਕ ਚਿਹਰਾ ਮੋਹਰਾ ਜਿਹੜਾ ਪੰਜਾਬ ਤੋਂ ਬਹੁਤ ਸਾਰੀਆਂ ਉਮੀਦਾਂ ਲੈ ਕੇ ਇੱਥੇ ਆਉਂਦਾ, ਇੱਥੇ ਆ ਕੇ ਉਹ ਦੇਖਦਾ ਕਿ ਉਹਦੇ ਆਲੇ ਦੁਆਲੇ ਸਭ ਕੁਝ ਠੀਕ ਨਹੀਂ ਹੋ ਰਿਹਾ। ਇਹ ਹੋ ਸਕਦਾ ਸੀਗਾ ਕਿ ਉਹ ਆਪਣੇ ਕੰਮਕਾਰ ਤੇ ਆਪਣੇ, ਕਿਉਂਕਿ ਉਹਨੇ ਆਪਣੇ ਸਿਰ ਤੇ ਕਰਜ਼ੇ ਦੀ ਪੰਡ ਲੈ ਕੇ ਆਸਟ੍ਰੇਲੀਆ ਦੇ ਵਿੱਚ ਪੈਰ ਧਰਿਆ ਸੀ। ਇਹ ਹੋ ਸਕਦਾ ਸੀਗਾ ਕਿ ਉਹ ਆਪਣੇ ਉਸ ਪੰਡ ਦਾ ਭਾਰ ਹਲਕਾ ਕਰਨ ਦੇ ਲਈ ਅੱਖਾਂ ਮੀਚ ਲੈਂਦਾ ਇਹਨਾਂ ਮੁਸ਼ਕਲਾਂ ਤੋਂ, ਪਰ ਉਹਨੇ ਉਸ ਸਰੂਪ ਦਾ, ਉਸ ਸਿੱਖੀ ਸਰੂਪ ਦਾ ਮਾਣ ਰੱਖਿਆ ਤੇ ਇਸ ਮੈਦਾਨ ਦੇ ਵਿੱਚ ਉਹ ਇਹ ਤਹੱਈਆ ਕਰਕੇ ਵਿੱਚ ਜੂਝ ਗਿਆ ਕਿ ਮੈਂ ਆਪਣੇ ਭੈਣ ਭਾਈਆਂ ਦੀ ਮਦਦ ਕਰਨੀ ਹੈ। ਫਿਰ ਉਹ ਇੱਕ ਸੰਸਥਾ ਬਣਾਉਂਦਾ ਆਪਣੇ ਹੋਰ ਭੈਣ ਭਰਾਵਾਂ ਦੇ ਨਾਲ ਮਿਲ ਕੇ, ਜਿਸ ਦਾ ਨਾਮ ਰੱਖਦਾ ਸਿੱਖ ਵਿਦਿਆਰਥੀ ਸੰਸਥਾ। ਸੋ ਮੈਲਬਨ ਦੇ ਵਿੱਚ ਸਿੱਖ ਵਿਦਿਆਰਥੀ ਸੰਸਥਾ ਹੁਣ ਬਹੁਤ ਥੋੜ੍ਹਾ ਸਮਾਂ ਹੋ ਗਿਆ, ਕਿਉਂਕਿ ਥੋੜ੍ਹਾ ਸਮਾਂ ਮੈਂ ਤਾਂ ਕਹਿ ਰਿਹਾ ਕਿ ਥੋੜ੍ਹੇ ਸਮੇਂ ਦੇ ਵਿੱਚ ਹੀ ਸਾਨੂੰ ਇਹ ਗੱਲਾਂ ਸੁਣਨ ਨੂੰ ਆਈਆਂ ਨੇ ਕਿ ਵਿਦਿਆਰਥੀ ਸੰਸਥਾ ਨਾਮ ਦੀ ਇੱਕ ਸੰਸਥਾ ਆਪਣੇ ਵਿਦਿਆਰਥੀਆਂ ਦੀ ਮਦਦ ਕਰ ਰਹੀ ਹੈ। ਸੋ ਮੇਰੇ ਨਾਲ ਨੇ ਵੀਰ ਯੋਧਾ। ਯੋਧੇ ਵੀਰ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ।
ਭਾਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੇ ਸਾਰੇ ਭੈਣ ਭਰਾਵਾਂ ਦੀ, ਤੁਸੀਂ ਸਾਨੂੰ ਮੌਕਾ ਦਿੱਤਾ ਜੀ ਇੱਥੇ ਆ ਕੇ ਆਪਣੀ ਗੱਲ ਰੱਖਣ ਦਾ ਜੀ।
ਯੋਧਾ ਉਹ ਇਨਸਾਨ ਹੈ, ਮੇਰੀ ਯੋਧੇ ਨਾਲ ਪਿਛਲੇ ਲਗਭਗ 3-4 ਮਹੀਨਿਆਂ ਤੋਂ ਗੱਲ ਚੱਲ ਰਹੀ ਸੀ ਕਿ ਇਹ ਕਿਸ ਤਰ੍ਹਾਂ ਦੇ ਨਾਲ ਜਿਹੜੀ ਸੰਸਥਾ ਬਣਾਉਣ ਦੀ ਆਖਰ ਲੋੜ ਕੀ ਪੈ ਗਈ। ਅੱਜ ਉਹ ਸਾਰੇ ਸਵਾਲ, ਕੀ ਸੰਸਥਾ ਬਣਾਉਣਾ ਹੀ ਹੱਲ ਹੈ, ਕੀ ਸੰਸਥਾ ਬਣਾਉਣ ਦੇ ਪਿੱਛੇ ਮੰਤਵ ਕੀ ਹੈ, ਇਹ ਸਾਰੀਆਂ ਗੱਲਾਂ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਸੁਣਨ ਨੂੰ, ਵੇਖਣ ਨੂੰ ਮਿਲਣਗੀਆਂ। ਯੋਧੇ ਬਾਈ, ਇੱਥੋਂ ਹੀ ਗੱਲ ਸ਼ੁਰੂ ਕਰ ਲੈਂਦੇ ਹਾਂ। ਤੁਸੀਂ ਆਪ ਵਿਦਿਆਰਥੀ ਹੋ, ਕੀ ਅਜਿਹਾ ਆਲੇ ਦੁਆਲੇ ਹੋਇਆ, ਕੀ ਅਜਿਹੀ ਘਟਨਾ ਤੁਹਾਡੇ ਨਾਲ ਵਾਪਰੀ ਕਿ ਤੁਹਾਨੂੰ ਇਹ ਜਿਹੜੀ ਵਿਦਿਆਰਥੀ ਸੰਸਥਾ ਇਹ ਬਣਾਉਣ ਦੀ ਲੋੜ ਪੈ ਗਈ? ਕਿਉਂਕਿ ਅੱਜ ਤੱਕ ਅਸੀਂ ਆਏ ਹਾਂ, ਅਸੀਂ ਨਹੀਂ ਪਹਿਲਾਂ ਸੁਣਿਆ ਸੀਗਾ ਕਿ ਕੋਈ ਵਿਦਿਆਰਥੀ ਸੰਸਥਾ ਜਿਹੜੀ ਆਪਦੇ ਨਾਲਦਿਆਂ ਦੇ ਪੈਸੇ ਵਾਪਸ ਦਿਵਾਉਂਦੀ ਹੋਵੇ। ਕੀ ਵਜ੍ਹਾ ਸੀ?
ਭਾਜੀ, ਇੱਦਾਂ ਕਿ ਮੈਨੂੰ ਆਸਟ੍ਰੇਲੀਆ ਆਏ ਨੂੰ ਤਕਰੀਬਨ 2.75 ਸਾਲ ਹੋ ਗਏ ਜੀ।
ਜੀ।
ਤੇ ਮੈਂ ਜਦੋਂ ਇੱਥੇ ਗੁਰੂ ਘਰੇ ਵੀ ਜਾਂਦਾ ਹੁੰਦਾ ਸੀ ਜਾਂ ਕਿਤੇ ਯਾਰਾਂ ਦੋਸਤਾਂ ਦੇ ਵਿੱਚ ਹੋਰ ਵੀ ਜਿੱਦਾਂ ਕਿਤੇ ਜਾਣਾ, ਤੇ ਅਕਸਰ ਮੈਨੂੰ ਇਹ ਗੱਲਾਂ ਬੜੀਆਂ ਸੁਣਨ ਨੂੰ ਮਿਲਣੀਆਂ ਕਿ ਹਾਂ ਵੀ ਕੋਈ ਫਲਾਣੀ ਭੈਣ ਦੇ ਕੋਈ ਓਨਰ ਪੈਸੇ ਨਹੀਂ ਦਿੰਦਾ, ਹਨਾ। ਤੇ ਕਦੀ ਕਈ ਵੀਰਾਂ ਨੇ ਆ ਕੇ ਗੁਰੂ ਘਰਾਂ ਦੇ ਪ੍ਰਬੰਧਕ ਕਮੇਟੀਆਂ ਨੂੰ ਜੇ ਕੋਈ ਗੱਲ ਕਰਨੀ ਕਿ ਸਾਡੇ ਪੈਸੇ ਨਹੀਂ ਸਾਨੂੰ ਕੋਈ ਦਿੰਦਾ, ਸਾਨੂੰ ਦਵਾ ਦਿਓ। ਤੇ ਮੈਂ ਸੋਸ਼ਲ ਮੀਡੀਆ ਤੇ ਵੀ ਤਕਰੀਬਨ ਆਪਣੇ ਵੀਰ ਭੈਣ ਭਰਾ ਇੱਦਾਂ ਦੇ ਹੈਗੇ ਆ ਕਿ ਜਿਹੜੇ ਉਹ ਮੰਨ ਲਓ ਕਿ ਕਿਸੇ ਭੈਣ ਦੇ ਪੈਸੇ ਕਢਾ ਤੇ ਫਸੇ ਹੋਏ ਆ ਨਾ, ਤੇ ਕਿਸੇ ਵੀਰ ਦੇ ਪੈਸੇ ਕਢਾ ਤੇ, ਤੇ ਮੈਂ ਸੁਣਦਾ ਰਹਿੰਦਾ ਸੀ। ਤੇ ਮੇਰੇ ਦਿਲ ਵਿੱਚ ਨਾ ਇੱਦਾਂ ਬੜਾ ਆਉਣਾ, ਮੈਂ ਕਿਹਾ ਕਿ ਸਟੂਡੈਂਟ ਬਹੁਤ ਮੁਸ਼ਕਲਾਂ ਔਕੜਾਂ ਦੇ ਨਾਲ ਪੰਜਾਬ ਦੇ ਵਿੱਚ ਆਉਂਦੇ ਹਨਾ। ਉੱਥੇ ਤਾਂ ਅਸੀਂ ਇਹ ਦੋਸ਼ ਲਾ ਦਿੰਦੇ ਹਾਂ ਸਰਕਾਰਾਂ ਤੇ ਕਿ ਬਈ ਉੱਥੋਂ ਦਾ ਸਿਸਟਮ ਨਹੀਂ ਠੀਕ ਹੈਗਾ ਹਨਾ, ਤੇ ਨੌਜਵਾਨੀ ਤਾਂ ਬਾਹਰ ਜਾਂਦੀ ਹੈ। ਤੇ ਮੈਂ ਕਿਹਾ ਜੇ ਨੌਜਵਾਨੀ ਬਾਹਰ ਆਉਂਦੀ ਹੈ, ਕੋਈ ਮਾਂ ਪਿਓ ਹੀਲਾ ਵਸੀਲਾ ਕਰਕੇ ਭੇਜ ਹੀ ਦਿੰਦੇ ਆ, ਤੇ ਉਹਨਾਂ ਦੀ ਜਿਹੜੀ ਉਹ ਮੁਸ਼ਕਲਾਂ ਇੱਥੇ ਵੀ ਆ ਕੇ ਘਟਦੀਆਂ ਨਹੀਂ, ਉਹ ਸਗੋਂ ਅੱਗੇ ਨਾਲੋਂ ਵੀ ਜ਼ਿਆਦਾ ਉਹ ਫਸ ਜਾਂਦੇ ਹਨਾ। ਹੁਣ ਜਿਹੜਾ ਸਟੂਡੈਂਟ 19-20 ਸਾਲਾਂ ਦੇ ਵਿੱਚ, 18-19 ਸਾਲਾਂ ਦੇ ਵਿੱਚ ਇੱਥੇ ਪਹੁੰਚਦਾ ਆ ਹਨਾ, ਮਤਲਬ ਕਿ ਉਹਨੂੰ ਪਤਾ ਨਹੀਂ ਕਿ ਜ਼ਿੰਦਗੀ ਦਾ ਕੀ ਵਾਲਾ, ਉਹ ਤਾਂ ਸਮਝ ਲਓ ਕਿ ਘਰੋਂ ਉੱਠਿਆ ਤੇ ਉਹਦੇ ਮਾਂ ਪਿਓ ਨੇ ਕਹਿ ਤਾ ਕਿ ਜਾ ਹੁਣ ਤੂੰ ਬਾਹਰ ਚੱਲ ਜਾਣਾ। ਜਿਹਨੂੰ ਘਰ ਦੀ ਰਸੋਈ ਮੈਨੇਜ ਨਹੀਂ ਜਿਹੜੇ ਬੱਚੇ ਨੂੰ ਕਰਨੀ ਆਉਂਦੀ, ਘਰ ਮੈਨੇਜ ਨਹੀਂ ਕਰਨਾ ਆਉਂਦਾ, ਉਹਨੂੰ ਜ਼ਿੰਦਗੀ ਮੈਨੇਜ ਕਰਨ ਵਾਸਤੇ ਇੱਥੇ ਮਤਲਬ ਕਿ ਜੂਝਣਾ ਪੈਂਦਾ। ਫਿਰ ਉਹ ਜਦੋਂ ਇੱਥੇ ਆਉਂਦਾ ਤੇ ਉਹ ਆਪਣੀ ਮਿਹਨਤ ਨਾਲ ਜਦੋਂ ਇੱਥੇ ਉਹ ਕਮਾਈ ਕਰਦਾ ਆ, ਸੰਘਰਸ਼ ਕਰਦਾ ਆ, ਤੇ ਫਿਰ ਉਹ ਇੱਦਾਂ ਹੈ ਕਿ ਉਹ ਚੀਜ਼ ਉਹਦੇ ਵਾਸਤੇ ਹੋਰ ਜ਼ਿਆਦਾ ਮੁਸ਼ਕਲ ਹੋ ਜਾਂਦੀ ਕਿ ਜਦੋਂ ਜਿਹੜੀ ਉਹ ਮਿਹਨਤ ਦਿਨ ਰਾਤ ਕਰਦਾ ਆ ਤੇ ਜਦੋਂ ਉਹਨੂੰ ਮਿੰਨਤਾਂ ਦੇ ਨਾਲ ਉਹ ਆਪਣੀ ਉਹ ਪੇ ਆਪਣੇ ਹੀ ਬੰਦਿਆਂ ਦੇ ਕੋਲੋਂ ਮੰਗਣੀ ਪੈਂਦੀ ਹੈ ਨਾ। ਤੇ ਫਿਰ ਇਹ ਇੱਥੋਂ ਤੱਕ ਹਾਲਾਤ ਮੈਂ ਸੁਣੇ ਆ ਕਿ ਕਈ ਮਤਲਬ ਕਿ ਭੈਣ ਭਰਾਵਾਂ ਨਾਲ ਇੱਥੋਂ ਤੱਕ ਵੀ ਇੱਦਾਂ ਹੋ ਗਿਆ, ਜਿਨ੍ਹਾਂ ਦੀਆਂ ਪੇਆਂ ਮਾਰੀਆਂ, ਉਹ ਡਿਪਰੈਸ਼ਨ ਦੇ ਮਰੀਜ਼ ਹੋ ਗਏ। ਸਾਡੇ ਕੋਲ ਨਾ ਗੁਰੂ ਘਰੇ ਹੋਪਰ ਕ੍ਰੋਸਿੰਗ ਇੱਕ ਵੀਰਾ ਸੀ, ਉਹਦੀ ਮੇਰੇ ਖਿਆਲ ਨਾਲ 16 ਕਿੱਲੇ ਪੈਲੀ ਸੀ।
ਤੇ ਉਹ ਵੀਰ ਨਾ ਥੋੜ੍ਹਾ ਜਿਹਾ ਅਪਸੈਟ ਰਹਿਣ ਲੱਗ ਗਿਆ, ਮੈਨੂੰ ਨਹੀਂ ਪਤਾ, ਗੁਰਸਿੱਖ ਮੁੰਡਾ ਸੀ। ਤੇ ਮੈਂ ਨਾ ਜਦੋਂ ਪਤਾ ਕੀਤਾ ਕਿ ਉਹ ਕਹਿੰਦੇ ਕਿ ਇਹਦੇ ਕਿਸੇ ਨੇ ਨਾ 8000 ਡਾਲਰ ਮਾਰ ਲਿਆ। ਤੇ ਹੁਣ ਤੁਸੀਂ ਲਾ ਲਓ 16 ਕਿੱਲਿਆਂ ਦਾ ਮਾਲਕ, ਕੱਲਾ ਕੱਲਾ ਮਾਂ ਪਿਓ ਦਾ ਮੁੰਡਾ ਸੀ, ਮੇਰੇ ਖਿਆਲ ਨਾਲ ਦੋ ਭਰਾ ਸੀ, ਇੱਕ ਸਿਡਨੀ ਉਹਨਾਂ ਦਾ ਕੋਈ ਰਿਸ਼ਤੇਦਾਰ ਰਹਿੰਦਾ ਸੀ। ਤੇ ਉਹ ਵੀਰ ਅਪਸੈਟ ਹੋ ਗਿਆ। ਤੇ ਮੈਨੂੰ ਇੰਨਾ ਧੱਕਾ ਲੱਗਿਆ, ਮੈਂ ਕਿਹਾ ਦੇਖੋ ਕਿ ਜਿਹੜੇ ਮਾਂ ਪਿਓ ਨੇ ਆਪਣੇ ਧੀਆਂ ਪੁੱਤਰਾਂ ਨੂੰ ਇੰਨੇ ਲਾਡਾਂ ਨਾਲ ਪਾਲਿਆ ਹੁੰਦਾ ਨਾ, ਉਹ ਇੱਥੇ ਆ ਕੇ ਵਿਚਾਰੇ, ਕਿਉਂਕਿ ਜਿਨ੍ਹਾਂ ਨੇ ਮਿਹਨਤ ਕੀਤੀ ਉਹਨਾਂ ਵਾਸਤੇ 100 ਡਾਲਰ ਵੀ ਬੜਾ, ਹਨਾ? ਤੇ ਜਿਨ੍ਹਾਂ ਦਾ ਤੁਸੀਂ 8-8 ਹਜ਼ਾਰ ਡਾਲਰ ਮਾਰ ਲਿਆ, ਤੇ ਉਹ ਜੋ ਡਿਪਰੈਸ਼ਨ ਦੇ ਮਰੀਜ਼ ਹੋ ਜਾਂਦੇ, ਤੇ ਮਾਂ ਪਿਓ ਵੀ, ਉਹ ਵੀ ਕਿੰਨੇ ਪਿੱਛੇ ਰੋਂਦੇ, ਤੇ ਬੱਚੇ ਸਿਰ ਆਪਸ ਵਿੱਚ ਵੀ ਕਿੱਡੀ ਵੱਡੀ, ਜ਼ਰੂਰੀ ਥੋੜ੍ਹੀ ਜਿਹੜਾ ਡਿਪਰੈਸ਼ਨ ਦਾ ਮਰੀਜ਼ ਹੋਇਆ ਕਿ ਉਹਦੀ ਸਟੇਜ ਉੱਥੇ ਤੱਕ ਹੀ ਰਹਿਣੀ ਹੈ, ਕੀ ਪਤਾ ਉਹਨੇ ਕਿਹੜਾ ਸਟੈਪ ਚੱਕ ਲੈਣਾ ਗਾ। ਜੇ ਸਾਡੇ ਭੈਣ ਭਰਾ, ਮਤਲਬ ਕਿ ਜੋ ਇਹ ਸਾਰਾ ਕੁਝ ਹੋ ਰਿਹਾ, ਜੇ ਸਾਡੇ ਭੈਣ ਭਰਾ ਇੱਥੋਂ ਦੇ ਮਤਲਬ ਕਿ ਇਹ ਚੀਜ਼ ਨੂੰ ਠੱਲ ਪਾਉਂਦੇ ਜਾਂ ਇਹ ਚੀਜ਼ ਉੱਤੇ ਏਕਾ ਕਰਦੇ ਜਾਂ ਇਹਦੇ ਉੱਤੇ ਕੋਈ ਗੱਲ ਕਰਦੇ, ਤੇ ਮੈਨੂੰ ਨਹੀਂ ਸੀ ਲੱਗਦਾ ਕਿ ਇਹ ਇੰਨੀ ਜ਼ਿਆਦਾ ਗੱਲ ਇੱਥੋਂ ਤੱਕ ਵੱਧ ਜਾਣੀ ਸੀ ਕਿ ਕੋਈ ਇਹੋ ਜਿਹੀ ਸੰਸਥਾ ਬਣਦੀ। ਜਿਹੜੀ ਇਹ ਸੰਸਥਾ ਬਣੀ ਆ, ਬਸ ਉਹਦਾ ਮੁੱਖ ਕਾਰਨ ਇਹੀ ਸੀ ਕਿ ਮੈਂ ਜੋ ਮਹਿਸੂਸ ਕੀਤਾ, ਜਿੱਦਾਂ ਮਹਾਰਾਜ ਨੇ ਮੈਨੂੰ ਸੋਝੀ ਬਖਸ਼ੀ, ਕਿ ਕੋਈ ਇਹੋ ਜਿਹੀ ਸੰਸਥਾ ਹੋਣੀ ਚਾਹੀਦੀ ਕਿ ਜਿੱਥੇ ਆਪਣਾ ਕੋਈ ਸਟੂਡੈਂਟ ਭੈਣ ਭਰਾ, ਹਨਾ, ਕਿ ਜਿਹਦੀ ਕਿ ਉਹ ਆਪਣੀ ਗੱਲ ਰੱਖ ਸਕੇ, ਹਨਾ, ਉਹ ਦੱਸ ਸਕੇ ਕਿ ਯਾਰ ਵੀਰੇ ਮੇਰੀ ਆਹ ਪੈਸੇ ਨਹੀਂ ਕੋਈ ਦਿੰਦਾ, ਕਿਰਪਾ ਕਰਕੇ ਮੇਰੀ ਮਦਦ ਕਰੋ। ਕਿਉਂਕਿ ਜਦੋਂ ਸਟੂਡੈਂਟ ਨਾਲ ਇੱਦਾਂ ਧੱਕਾ ਹੁੰਦਾ ਨਾ, ਤੇ ਸਟੂਡੈਂਟ ਉਹਦਾ ਪਹਿਲਾ ਦਿਮਾਗ 'ਚ ਇਹ ਗੱਲ ਹੁੰਦੀ ਕਿ ਮੈਂ ਕਿਹਦੇ ਕੋਲ ਜਾਵਾਂ? ਕਿਉਂਕਿ ਜਿਹੜਾ ਫੇਅਰ ਵਰਕ ਜਾਂ ਇੱਥੋਂ ਦਾ ਕੋਈ ਲੀਗਲ ਡਿਪਾਰਟਮੈਂਟ ਵੀ ਆ, ਤੇ ਆਪਾਂ ਜੇ ਹੁਣ ਉਹਦੇ ਕੋਲ ਜਾਂਦੇ, ਸਟੂਡੈਂਟ ਸੋਚਦਾ ਕਿ ਮੈਂ ਮਸਾਂ ਤਾਂ ਆਇਆ, ਹਨਾ, ਮੈਂ ਆ ਕੇ ਫੇਅਰ ਵਰਕ ਦੇ ਵਿੱਚ ਐਪਲੀਕੇਸ਼ਨਾਂ ਲਾਉਂਦਾ, ਫੀਸਾਂ ਜਾਂ ਵਕੀਲਾਂ ਦੀਆਂ ਕੱਢੂੰਗਾ। ਉਹ ਇਸੇ ਚੀਜ਼ ਤੋਂ ਬਚਣ ਖਾਤਰ ਉਹ ਚੀਜ਼ ਛੱਡ ਦਿੰਦਾ ਕਿ ਯਾਰ ਮੈਨੂੰ ਨਹੀਂ ਚਾਹੀਦੇ ਆਪਣੀ ਮਿਹਨਤ ਦੇ ਪੈਸੇ ਨਾ। ਉਹ ਸਟ੍ਰੈਸ ਝੱਲ ਲੂਗਾ, ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਊਗਾ, ਰੋ ਲੂਗਾ। ਕੁੜੀਆਂ ਕਿੰਨਾ ਕਿੰਨਾ ਰੋ ਲੈਂਦੀਆਂ ਅੰਦਰ, ਹਨਾ, ਮੁੰਡੇ ਕਿੰਨਾ ਕਿੰਨਾ ਰੋ ਲੈਂਦੇ ਆ, ਚੰਗੇ ਭਲੇ ਘਰਾਂ ਦੇ ਮੁੰਡੇ ਰੋ ਲੈਂਦੇ ਆ। ਪਰ ਉਹ ਕਹਿੰਦੇ ਕਿ ਅਸੀਂ ਇਹ ਚੀਜ਼ 'ਚ ਨਹੀਂ ਪੈਣਾ। ਇਹ ਚੀਜ਼ ਇਸੇ ਕਰਕੇ ਕਿਉਂ ਵੱਧ ਗਈ, ਹਨਾ? ਅੱਜ ਜੇ ਇਹ ਚੀਜ਼ ਨੂੰ ਉਦੋਂ ਹੀ ਠੱਲ ਪਈ ਹੁੰਦੀ ਜਦੋਂ ਇਹ ਸ਼ੁਰੂ ਹੋਇਆ ਸੀ, ਤੇ ਅੱਜ ਇਹ ਚੀਜ਼ ਐਡਾ ਵੱਡਾ ਰੋਗ ਨਾ ਬਣਦੀ। ਇਸ ਕਰਕੇ ਸੰਸਥਾ ਨੂੰ ਬਣਾਉਣਾ ਜਿਹੜਾ ਸਾਨੂੰ ਮਹਾਰਾਜ ਵੱਲੋਂ ਹੁਕਮ ਹੋਇਆ ਤੇ ਮਹਾਰਾਜ ਨੇ ਫਿਰ ਇਹ ਸੰਸਥਾ ਨੂੰ ਬਣਾਇਆ।
ਵਾਕਈ ਬਹੁਤ ਸਾਰੀਆਂ ਕਹਾਣੀਆਂ, ਬਹੁਤ ਸਾਰੇ ਇਹੋ ਜਿਹੇ ਕੇਸ ਸਾਨੂੰ ਵੀ ਦੇਖਣ ਨੂੰ ਮਿਲਦੇ ਨੇ। ਤੁਹਾਡੀ ਗੱਲ ਵਾਜਿਬ ਆ, ਜਿੱਥੇ ਅਸੀਂ ਉਸ ਸਿਸਟਮ ਦੇ ਵਿੱਚ ਨਾ ਪੈ ਕੇ, ਕਿਉਂਕਿ ਇੱਕ ਲੀਗਲ ਸਿਸਟਮ ਬਣਿਆ ਹੋਇਆ ਇੱਥੇ। ਹਾਲਾਂਕਿ ਆਸਟ੍ਰੇਲੀਆ ਦੇ ਵਿੱਚ ਕੋਈ ਵੀ ਬੰਦਾ ਕਿਸੇ ਦੀ ਤਨਖਾਹ ਨਹੀਂ ਮਾਰ ਸਕਦਾ, ਪਰ ਕਈ ਵਾਰੀ ਸਾਡੀਆਂ ਮਜਬੂਰੀਆਂ ਹੁੰਦੀਆਂ ਨੇ, ਕਿਉਂਕਿ ਵਿਦਿਆਰਥੀ ਹੋਣ ਦੇ ਨਾਤੇ ਅਸੀਂ ਵੀ ਕਿਸੇ ਕੋਲੇ ਕੈਸ਼ ਹੈਂਡ ਕੰਮ ਕਰਨਾ, ਕਿਸੇ ਕੋਲੇ ਹੋਰ ਤਰੀਕੇ ਨਾਲ ਕੰਮ ਕਰਨਾ, ਘੰਟਿਆਂ ਦਾ ਇੱਧਰ ਉੱਧਰ ਕਰਨਾ ਹੁੰਦਾ, ਉਹ ਵੀ ਡਰ ਹੁੰਦਾ। ਦੂਸਰਾ ਇਹ ਵੀ ਡਰ ਹੁੰਦਾ, ਜੇਕਰ ਅਸੀਂ ਇਹਨਾਂ ਵਕੀਲਾਂ ਦੇ ਵੱਲ ਗਏ ਤਾਂ ਸ਼ਾਇਦ ਇੱਕ ਤਾਂ ਅਸੀਂ ਉਸ ਬੰਦੇ ਨਾਲ ਦੁਸ਼ਮਣੀ ਮੁੱਲ ਲੈ ਲੈਣੀ ਆ, ਇੱਕ ਸਾਨੂੰ ਪੈਸੇ ਦੇਣੇ ਪੈਣੇ ਆ, ਦੂਸਰਾ ਸਾਡਾ ਕੰਮਕਾਰ ਵੀ ਜਾਣਾ। ਇਸ ਦੇ ਡਰੋਂ ਵੀ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਉਹ ਨਹੀਂ ਜਾਂਦੇ।
ਦੋਸਤੋ, ਅੱਜ ਇਸ ਗੱਲ ਬਾਰੇ, ਇਸ ਸੰਸਥਾ ਬਾਰੇ ਵੀ ਅਸੀਂ ਗੱਲਾਂ ਕਰਨੀਆਂ ਨੇ, ਪਰ ਇੱਕ ਕੋਸ਼ਿਸ਼ ਅਸੀਂ ਕਰਨੀ ਆ, ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਇੱਥੇ ਕਿਸੇ ਨੂੰ ਨਿੱਜੀ ਤੌਰ ਤੇ ਬਦਨਾਮ ਜਾਂ ਨਿੱਜੀ ਤੌਰ ਤੇ ਕਿਸੇ ਦਾ ਨਾਮ ਨਹੀਂ ਲੈਣਾ, ਭਾਵੇਂ ਉਹ ਕੋਈ ਸੰਸਥਾ, ਭਾਵੇਂ ਕੋਈ ਵਪਾਰ ਆ ਜਾਂ ਭਾਵੇਂ ਕੋਈ EMPLOYER ਆ, ਅਸੀਂ ਕਿਸੇ ਦਾ ਨਾਮ ਨਹੀਂ ਲੈਣਾ। ਪਰ ਇੱਕ ਗੱਲ ਜ਼ਰੂਰ ਹੈ ਕਿ ਜੇਕਰ ਇਹ ਧੱਕਾ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਅਸੀਂ ਨਾਮ ਲੈਣ ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੁਰੇਜ਼ ਨਹੀਂ ਕਰਨਾ। ਸੋ ਜੋਧੇ, ਹੁਣ ਦੁਬਾਰਾ ਫਿਰ ਇੱਥੇ ਆਉਂਦੇ ਹਾਂ। ਸਵਾਲ ਬਹੁਤ ਆ ਜਾਂਦੇ ਨੇ। ਠੀਕ ਗੱਲ ਆ ਕਿ ਹਰੇਕ ਵਿਦਿਆਰਥੀ ਚਾਹੁੰਦਾ ਸੀਗਾ, ਉਹਨਾਂ ਨੂੰ ਚਾਹੀਦਾ ਕਿ ਕੋਈ ਪਲੇਟਫਾਰਮ ਹੋਵੇ ਜਿੱਥੇ ਉਹ ਆਪਣੀ ਗੱਲ ਰੱਖ ਸਕਣ। ਪਰ ਇੱਕ ਸਵਾਲ ਇਹ ਆ ਜਾਂਦਾ ਕਿ ਸਿੱਖ ਵਿਦਿਆਰਥੀ ਸੰਸਥਾ ਹੀ ਕਿਉਂ? ਇਹ ਕਿਉਂ ਨਹੀਂ ਰੱਖ ਲਿਆ ਵੀ ਆਸਟ੍ਰੇਲੀਅਨ ਵਿਦਿਆਰਥੀ ਸੰਸਥਾ, ਜਿਹਦੇ ਵਿੱਚ ਸਾਰੇ ਹੀ ਹੋ ਜਾਂਦੇ? ਸਿਰਫ ਸਿੱਖਾਂ ਦੀ ਵਿਦਿਆਰਥੀ ਸੰਸਥਾ ਹੀ ਆ ਇਹ?
ਵੀਰੇ, ਗੱਲ ਇੱਦਾਂ ਆ ਕਿ ਇਹ ਜਿਹੜੀ ਸਿੱਖ ਵਿਦਿਆਰਥੀ ਸੰਸਥਾ ਬਣੀ ਆ ਜਾਂ ਇਹ ਨਾਂ ਰੱਖਿਆ ਗਿਆ ਆ, ਇਹਦਾ ਮਤਲਬ ਇਹ ਨਹੀਂ ਕਿ ਜੇ ਸਿੱਖ ਵਿਦਿਆਰਥੀ ਸੰਸਥਾ ਰੱਖ ਲਿਆ ਹੈ ਤੇ ਇਹਦੇ ਵਿੱਚ ਇਕੱਲੇ ਸਿੱਖਾਂ ਦੀ ਸੁਣੀ ਜਾਊਗੀ। ਇਹ ਤਾਂ ਸਾਡਾ ਮੁੱਢ ਕਰੀਮਾਂ ਤੋਂ ਜਿਹੜਾ ਇਤਿਹਾਸ ਆ ਕਿ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ ਮਹਾਰਾਜ, ਮਤਲਬ ਕਿ ਜਿਹੜੇ ਸਾਡੇ ਸਿੱਖ, ਜਿਹੜੇ ਮਹਾਰਾਜ ਨੇ ਸਾਨੂੰ ਸਿੱਖਾਂ ਨੂੰ ਸਿਧਾਂਤ ਬਖਸ਼ੇ, ਉਹ ਇਹੀ ਆ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਜਿਹੜਾ ਮਰਜ਼ੀ ਆਵੇ, ਸਾਡੇ ਤੋਂ ਹਿੰਦੂ ਵੀਰ ਵੀ ਆਉਂਦੇ ਆ, ਸਾਡੇ ਤੋਂ ਮੁਸਲਮਾਨ ਵੀਰ ਵੀ ਆਉਂਦੇ ਆ, ਸਾਡੇ ਤੋਂ ਦੂਜੇ ਧਰਮਾਂ ਦੇ ਵੀ ਆਉਂਦੇ। ਅਸੀਂ ਕਦੀ ਕਿਸੇ ਨੂੰ ਇਹ ਨਹੀਂ ਪੁੱਛਦੇ, ਵੀਰੇ ਤੇਰੀ ਜਾਤ ਕੀ ਆ। ਅਸੀਂ ਤਾਂ ਇਹ ਕਹੇ ਕਿ ਸਾਡੇ ਕੋਲ ਤੁਸੀਂ ਆਏ ਹੋ, ਅਸੀਂ ਉਹਨੂੰ ਕਿ ਪੁੱਛਦੇ ਉਹਦੀ ਕੀ ਗੱਲਬਾਤ ਆ, ਤੇ ਅਸੀਂ ਵੀਰੇ ਹਰੇਕ ਵੀਰ ਭੈਣ ਭਰਾ ਦੇ ਕੰਮ ਆਉਂਦੇ ਆ। ਤਕਰੀਬਨ 23 ਮਾਰਚ ਦੀ ਜਿਹੜੀ ਸਿੱਖ ਵਿਦਿਆਰਥੀ ਸੰਸਥਾ ਹੋਂਦ ਵਿੱਚ ਆਈ ਆ, ਇਹਨੂੰ ਬਕਾਇਦਾ ਰਜਿਸਟ੍ਰੇਸ਼ਨ ਇਹਦੀ ਹੋਈ ਆ, ਤੇ ਹੁਣ ਤੱਕ ਇਹਨਾਂ 4 ਮਹੀਨਿਆਂ ਦੇ ਵਿੱਚ ਘੱਟੋ ਘੱਟ ਵੀ 15 ਤੋਂ 18,000 ਡਾਲਰ ਆ ਜਿਹੜਾ ਉਹ ਸਿੱਖ ਵਿਦਿਆਰਥੀ ਸੰਸਥਾ ਨੇ ਆਪਣੇ ਭੈਣ ਭਰਾਵਾਂ ਨੂੰ ਲੈ ਕੇ ਦਿੱਤਾ ਹੈ, ਓਨਰਾਂ ਨੂੰ ਬੇਨਤੀ ਕਰਕੇ, ਹੈ ਨਾ। ਤੇ
ਮਾਫ ਕਰਨਾ, ਗੱਲ ਕੱਟੀ ਆ ਤੁਹਾਡੀ। ਮੈਂ ਇਹੀ ਪੁੱਛਣਾ ਚਾਹੁੰਦਾ ਸੀ, ਸਟ੍ਰੈਟਜੀ ਕੀ ਹੁੰਦੀ ਆ? ਕੋਈ ਭੈਣ ਭਰਾ ਤੁਹਾਡੇ ਕੋਲੇ ਅਪਰੋਚ ਕਰਦਾ ਕਿ ਮੇਰੀ ਫੀਸ ਜਾਂ ਮੇਰੀ ਜਿਹੜੀ ਤਨਖਾਹ ਉਹ ਨਹੀਂ ਮਿਲੀ ਜਾਂ ਮੇਰੇ ਪੈਸੇ ਜਿਹੜਾ ਕੋਈ EMPLOYER ਆ ਦੱਬ ਗਿਆ, ਸੰਸਥਾ ਦੀ ਕੀ ਸਟ੍ਰੈਟਜੀ ਹੁੰਦੀ ਆ? ਕਿਸ ਤਰੀਕੇ ਦੇ ਨਾਲ ਟੈਕਲ ਕੀਤਾ ਜਾਂਦਾ ਸਾਰੀ ਪ੍ਰੋਬਲਮ ਨੂੰ?
ਇਹ ਜਿੱਦਾਂ ਕੋਈ ਭੈਣ ਭਰਾ ਸਾਨੂੰ ਦੱਸਦਾ ਆ, ਪਰ ਅਸੀਂ ਉਹਨੂੰ ਇੱਕ ਵਾਰੀ ਮਿਲਦੇ ਜ਼ਰੂਰ, ਅਸੀਂ ਉਹਨੂੰ ਬੁਲਾਉਂਦੇ ਹਾਂ ਕਿ ਵੀਰੇ ਸਾਨੂੰ ਇੱਕ ਵਾਰੀ ਮਿਲੋ, ਜੇ ਅਸੀਂ ਲੋਕਲ ਰਹਿੰਦੇ ਹਾਂ। ਫਿਰ ਅਸੀਂ ਉਹਦੀ ਸਾਰੀ ਗੱਲਬਾਤ ਸੁਣਦੇ ਹਾਂ ਤੇ ਸੁਣਨ ਤੋਂ ਬਾਅਦ ਫਿਰ ਅਸੀਂ ਓਨਰ ਤੱਕ ਪਹੁੰਚ ਕਰਦੇ ਹਾਂ ਤੇ ਫਿਰ ਅਸੀਂ ਓਨਰ ਵੀਰ ਨੂੰ ਪੁੱਛਦੇ ਕਿ ਵੀਰੇ ਸਾਡੇ ਤੋਂ ਇੱਦਾਂ ਇੱਕ ਸਟੂਡੈਂਟ ਆਇਆ ਕਿ ਉਹ ਇਹ ਗੱਲ ਕਰਦਾ। ਫਿਰ ਓਨਰ ਸਾਨੂੰ ਦੱਸਦੇ ਕਿ ਜੀ ਇਹ ਖਾਲੀ ਮੈਂ ਮਤਲਬ ਕਿ ਕੋਈ ਉਹਨਾਂ ਦੀ ਵੀ ਜੋ ਸੌ ਉਹਨਾਂ ਦੇ ਰੀਜ਼ਨ ਹੁੰਦੇ ਕਿ ਇਸ ਕਰਕੇ ਅਸੀਂ ਇਹਦੀ ਪੇ ਰੱਖੀ ਹੋਈ ਆ। ਫਿਰ ਉਹਨਾਂ ਦੀ ਵੀ ਸਾਰੀ ਗੱਲਬਾਤ ਸੁਣ ਕੇ ਜੇ ਸਾਨੂੰ ਲੱਗਦਾ ਕਿ ਸਟੂਡੈਂਟ ਦੀ ਗਲਤੀ ਨਹੀਂ ਹੈਗੀ, ਹੈ ਨਾ, ਕਿ ਇਹ ਚੀਜ਼ ਹੱਲ ਹੋ ਸਕਦੀ, ਫਿਰ ਅਸੀਂ ਬੇਨਤੀ ਕਰੀਦੀ ਕਿ ਵੀਰੇ ਕਿ ਜੇ ਤੁਸੀਂ ਇਹਨੇ ਕੋਈ ਤੁਹਾਡਾ ਨੁਕਸਾਨ ਨਹੀਂ ਕੀਤਾ। ਹੁਣ ਜਿੱਦਾਂ ਪਿੱਛੇ ਜਿਹੇ ਇੱਕ ਸਟੂਡੈਂਟ ਨੇ ਸਾਨੂੰ ਕਿਹਾ ਕਿ ਇੱਕ ਵੀਰ ਓਨਰ ਸਾਨੂੰ ਪੈਸੇ ਨਹੀਂ ਦਿੰਦਾ, ਤੁਸੀਂ ਮੈਨੂੰ ਦਵਾ ਦਿਓ। ਉਹਨੇ ਇਹ ਵੀ ਦੱਸਿਆ ਕਿ ਮੇਰੇ ਤੋਂ ਟਰੱਕ ਲੱਗ ਗਿਆ ਸੀ। ਫਿਰ ਅਸੀਂ ਓਨਰ ਵੀਰ ਨੂੰ ਬੇਨਤੀ ਕੀਤੀ, ਅਸੀਂ ਕਿਹਾ ਵੀਰੇ ਇੱਦਾਂ ਦਾ ਟਰੱਕ ਲੱਗ ਗਿਆ, ਸਾਨੂੰ ਦੱਸਿਆ ਕਿ ਜੇ ਕਿਰਪਾ ਕਰਕੇ ਵੀਰੇ ਤੁਸੀਂ ਇਹਦੇ ਜੋ ਇਹਦਾ ਖਰਚਾ ਇਹਦਾ ਬਣਦਾ, ਇਹਦਾ ਨੁਕਸਾਨ ਕੀਤਾ, ਉਹ ਤੁਸੀਂ ਕੱਟ ਲਓ ਤੇ ਬਾਕੀ ਜੋ ਇਹਦੇ ਤੁਸੀਂ ਬਣਦੇ ਨੂੰ ਦੇ ਦਿਓ। ਤੇ ਫਿਰ ਓਨਰ ਵੀਰ ਨੇ ਸਾਡੀ ਗੱਲ ਨੂੰ, ਬੇਨਤੀ ਨੂੰ ਪ੍ਰਵਾਨ ਕੀਤਾ ਤੇ ਉਹਦਾ ਜੋ ਨੁਕਸਾਨ ਸੀ ਉਹਨੂੰ ਕੱਟ ਕੇ ਫਿਰ ਇਹ ਕਿ ਬਾਕੀ ਦੇ ਪੈਸੇ ਉਹਨੂੰ ਆ ਗਏ, ਕਿ ਜਾਏ ਉਹ ਸਾਰੇ ਰੱਖੇ ਹੋਏ ਸੀ ਤੇ ਕਿ ਜਾਏ ਕਿ ਉਹ ਚਲੋ ਉਹ ਜਿਹੜਾ ਨੁਕਸਾਨ ਹੋਇਆ ਉਹਨੇ ਕੱਟ ਕੇ ਤੇ ਬਾਕੀ ਓਨਰ ਵੀਰ ਨੇ ਉਹਨੂੰ ਪੈਸੇ ਦੇ ਦਿੱਤੇ।
ਜਦੋਂ ਹੁਣ ਬਹੁਤ ਸਾਰੇ ਕੰਸਰਨ, ਬਹੁਤ ਸਾਰੇ ਸਵਾਲ ਆ ਜਾਂਦੇ ਨੇ ਵੀਰ ਇਸ ਤਰ੍ਹਾਂ ਦੀਆਂ ਸੰਸਥਾਵਾਂ ਨੂੰ ਲੈ ਕੇ। ਤੁਹਾਡੇ ਨਾਲ ਵੀ ਹੋਇਆ ਵਾਪਰਿਆ ਹੋਊਗਾ ਕਿ ਸੰਸਥਾ ਦਾ ਨਾਮ ਲੈ ਕੇ ਕਿਸੇ ਨੂੰ ਜਾਣ ਬੁੱਝ ਕੇ ਖੱਜਲ ਖੁਆਰ ਕਰਨਾ, ਕਿਉਂਕਿ ਜਿਹੜੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਸਾਰੇ ਜਿਹੜੇ EMPLOYER ਨੇ, ਉਹ ਇਹ ਨਹੀਂ ਗਾ ਕਿ ਸਾਰੇ ਹੀ ਇਸ ਕੰਮ ਲਈ ਮਾੜੇ ਨੇ ਜਾਂ ਸਾਰੇ ਹੀ ਵਿਦਿਆਰਥੀ ਚੰਗੇ ਨੇ। ਬਹੁਤ ਵਾਰੀ ਇਹ ਹੁੰਦਾ ਕਿਉਂਕਿ ਜਿਹੜੇ ਅੱਜ ਦੇ EMPLOYER ਨੇ, ਉਹ ਵੀ ਤੁਹਾਡੇ ਵਾਂਗ ਕਦੇ ਵਿਦਿਆਰਥੀ ਸੀ। ਉਹਨਾਂ ਨੇ ਵੀ ਤੁਹਾਡੇ ਵਾਂਗ ਹੀ ਮਿਹਨਤ ਮੁਸ਼ੱਕਤ ਕਰਕੇ ਅੱਜ ਆਪਣਾ ਕੋਈ ਨਾ ਕੋਈ ਵਪਾਰ ਖੜ੍ਹਾ ਕੀਤਾ ਹੁੰਦਾ। ਮੇਰੇ ਬਹੁਤ ਸਾਰੇ ਮਿੱਤਰ ਨੇ ਜਿਨ੍ਹਾਂ ਦਾ ਵਪਾਰ ਵੀ ਡਿੱਕ ਡੋਲੇ ਖਾਂਦਾ ਹੁੰਦਾ ਤੇ ਉਸ ਤੋਂ ਬਾਅਦ ਫਿਰ ਜਦੋਂ ਇਸ ਤਰ੍ਹਾਂ ਦੀ ਸੰਸਥਾ, ਤੁਹਾਡੇ ਵਰਗੀ ਸੰਸਥਾ ਆ ਜਾਂਦੀ ਆ, ਯੂਨੀਅਨ ਆ ਜਾਂਦੀ ਆ, ਜਦੋਂ ਉਹਦਾ ਪ੍ਰੈਸ਼ਰ ਆਉਂਦਾ ਹੈ ਨਾ, ਫਿਰ ਉਹ ਵੀ ਡਿਪਰੈਸ਼ਨ 'ਚ ਜਾ ਸਕਦੇ ਨੇ। ਉਹਨਾਂ ਨੇ ਵੀ ਆਪਣੇ ਬਾਲ ਬੱਚੇ ਦੇਖਣੇ ਹੁੰਦੇ ਨੇ। ਮੇਰੇ ਕਹਿਣ ਦਾ ਮਤਲਬ ਵਿੱਚ ਵਾਲਾ ਰਾਹ, ਜਾਂ ਅਸੀਂ ਦੋਨੇ ਪੱਖਾਂ ਦੀ ਸੁਣੀਏ, ਜਾਂ ਹੋ ਸਕਦਾ ਕਦੇ ਕਿਸੇ ਦੀ ਮਜਬੂਰੀ ਹੋਵੇ, ਕਿਉਂਕਿ ਇਹ ਤਾਂ ਹੈ ਨਹੀਂ ਗਾ ਕਿ ਜੇ ਕੋਈ ਵਪਾਰ ਆ, ਹਰੇਕ ਬੰਦਾ ਹੀ ਜਾਣ ਕੇ ਰੱਖਦਾ ਹੋਵੇ ਕਿਸੇ ਦੇ ਪੈਸੇ, ਕਦੇ ਮਜਬੂਰੀ ਵੀ ਹੋ ਸਕਦੀ ਆ। ਸੰਸਥਾ ਅਜਿਹਾ ਕੰਮ ਤਾਂ ਨਹੀਂ ਕਰਦੀ ਕਿ ਧੱਕੇ ਨਾਲ ਪੈਸੇ ਕਢਵਾਉਂਦੀ ਹੋਵੇ?
ਸਾਡੇ ਤੋਂ ਨਾ ਵੀਰੇ ਥੋੜ੍ਹੇ ਦਿਨ ਪਹਿਲੋਂ ਇੱਕ ਵੀਰ ਆਇਆ ਉਹ, ਤੇ ਉਹਨੇ ਸਾਨੂੰ ਨਾ, ਉਹਨੇ ਕਿਸੇ ਮਤਲਬ ਕਿ ਗਾਂਹ ਜਿਹੜਾ ਮੇਨ ਓਨਰ ਸੀ ਨਾ, ਉਹਨੇ ਗਾਂਹ ਉਹ ਆਪਣਾ ਵੀਰ ਨੂੰ ਰੱਖਿਆ ਸੀ ਕਿ ਤੂੰ ਅੱਗੇ ਰੱਖ ਬੰਦੇ ਤੇ ਮੈਂ ਸਿਰਫ ਤੈਨੂੰ ਪੇ ਕਰਨੀ ਹੈ, ਤੂੰ ਆਪਣਾ ਟਰੱਕ ਤੂੰ ਚਲਾਉਣੇ ਆ। ਹਾਊਸ ਮੂਵਿੰਗ ਦਾ ਕੰਮ ਸੀ ਉਹਦਾ। ਜੀ। ਤੇ ਉਹ ਵੀਰ ਨੂੰ ਉਹਨੇ ਗਾਂਹ ਐਡ ਪਾ ਕੇ ਬੰਦੇ ਰੱਖ ਲਏ ਸਟੂਡੈਂਟ ਆਪਣੇ, ਹੈ ਨਾ। ਤੇ ਜਦੋਂ ਉਹ ਵੀਰ ਨੂੰ ਪਿੱਛੋਂ ਪੇ ਨਹੀਂ ਮਿਲੀ, ਹੈ ਨਾ, ਤੇ ਉਹਨੇ ਗਾਂਹ ਵਾਲੇ ਸਟੂਡੈਂਟਾਂ ਦੀ ਪੇ ਰੋਕ ਲਈ। ਹਾਂ। ਤੇ ਜਦੋਂ ਸਟੂਡੈਂਟਾਂ ਦੀ ਪੇ ਰੁਕ ਗਈ ਤੇ ਸਟੂਡੈਂਟ ਨੇ ਆਪਣੇ ਓਨਰ ਨੂੰ ਕਿਹਾ, "ਵੀਰੇ, ਤੁਸੀਂ ਸਾਨੂੰ ਰੱਖਿਆ ਆ, ਤੁਹਾਨੂੰ ਅੱਗੇ ਪਿੱਛੇ ਮਿਲੇ ਨਹੀਂ ਮਿਲੇ ਸਾਨੂੰ ਕੋਈ ਮਤਲਬ ਨਹੀਂ, ਅਸੀਂ ਪੇ ਤੁਹਾਡੇ ਤੋਂ ਲੈਣੀ ਸੀ ਕਿਉਂਕਿ ਤੁਸੀਂ ਸਾਨੂੰ ਪੇਆਂ ਪਾਈਆਂ।" ਤੇ ਜਦੋਂ ਵੀਰ ਉਹਨੂੰ ਲਮਕਾਈ ਗਿਆ ਤੇ ਉਹ ਸਟੂਡੈਂਟ ਉਹਦੇ ਘਰ ਚਲੇ ਗਏ ਤੇ ਉਹਨੂੰ ਜਾ ਕੇ ਫਿਰ ਚਲੋ ਜੋ ਵੀ ਉਹਨੂੰ ਵੱਧ ਘੱਟ ਬੋਲਿਆ, ਤੇ ਉਹ ਜਿਹੜਾ ਓਨਰ ਸੀ ਨਾ ਮੁੰਡਾ, ਉਹ ਰਾਤ ਨੂੰ 9:45 ਵਜੇ ਇੱਕ ਵੀਰ ਦੇ ਘਰ ਚਲ ਗਿਆ, ਕਿਉਂਕਿ ਉਹਨੂੰ ਸਟ੍ਰੈਸ ਹੋ ਗਈ ਕਿ ਮੁੰਡੇ ਆਏ ਆ, ਮੇਰਾ ਪਰਿਵਾਰ ਹੈ ਨਾ, ਕਿ ਮੈਨੂੰ ਇਹ ਬੋਲ ਕੇ ਗਿਆ, ਕਹਿੰਦੇ ਜੇ ਦੁਬਾਰਾ ਨਹੀਂ ਫਿਰ ਅਸੀਂ ਮਤਲਬ ਫਿਰ ਆਵਾਂਗੇ। ਉਹਨੇ ਫਿਰ ਮੈਨੂੰ 9:45 ਵਜੇ ਓਨਰ ਨੇ ਫੋਨ ਕੀਤਾ ਕਿ ਵੀਰੇ, ਇੱਦਾਂ ਗੱਲ ਹੋ ਗਈ ਹੈ, ਮੈਨੂੰ ਹੁਣ ਗਾਂਹ ਪੈਸੇ ਨਹੀਂ ਮਿਲੇ, ਮੈਂ ਕਿੱਥੋਂ ਦੇ ਦੇਵਾਂ, ਹੈ ਨਾ ਵੀਰੇ, ਪਰ ਮੈਂ ਦੇ ਦੂੰਗਾ, ਤੁਸੀਂ ਮੈਨੂੰ ਇੱਦਾਂ ਦਾ ਮੇਰੇ ਘਰ ਆ ਕੇ ਬੋਲੇ। ਵੀਰੇ, ਮੈਂ ਰਾਤੀ 9:45 ਵਜੇ ਉਹਨਾਂ ਸਟੂਡੈਂਟਾਂ ਨੂੰ ਫੋਨ ਲਾਇਆ। ਮੈਂ ਕਿਹਾ, ਵੀਰੇ, ਤੁਸੀਂ ਅੱਜ ਉਹਨੂੰ ਕਹਿ ਤਾ, ਅਸੀਂ ਵਿੱਚ ਬੈਠੇ ਆ, ਸਾਨੂੰ ਸਾਰੀ ਗੱਲ ਪਤਾ ਕਰ ਲੈਣ ਦਿਓ, ਤੁਹਾਨੂੰ ਤੁਹਾਡੀ ਪੇ ਮਿਲੂਗੀ, ਪਰ ਤੁਸੀਂ ਵੀਰੇ ਅੱਗੇ ਤੋਂ ਉਹਨਾਂ ਦੇ ਘਰ ਇੱਦਾਂ ਨਹੀਂ ਜਾਣਾ, ਜੇ ਵੀ ਕੋਈ ਨਹੀਂ ਤੁਹਾਨੂੰ ਪੇ ਮਿਲਦੀ, ਅਸੀਂ ਜ਼ਿੰਮੇਵਾਰ ਆ। ਫਿਰ ਵੀਰੇ ਮੈਂ ਓਨਰ ਵੀਰ ਨੂੰ ਮਿਲਿਆ, ਉਹਦੀ ਸਾਰੀ ਮਜਬੂਰੀ ਸੁਣੀ ਉਹਨੇ, ਜੋ ਉਹਨੇ ਕਿਹਾ ਸੱਚ ਕਿਹਾ, ਉਹਨੂੰ ਸੱਚੀ ਨਹੀਂ ਉਹਨੂੰ ਉੱਥੋਂ ਪੈਸੇ ਮਿਲੇ। ਉਹਨੇ 1100, 1200 ਡਾਲਰ ਉਹਨਾਂ ਸਟੂਡੈਂਟਾਂ ਦੇਣਾ ਸੀ। ਅਸੀਂ ਕਿਹਾ, ਵੀਰੇ, ਜੇ ਤੈਨੂੰ ਓਨਰ ਪੈਸੇ ਨਹੀਂ ਦਿੰਦਾ ਨਾ, ਤੇ ਅਸੀਂ ਤੇਰੇ ਨਾਲ ਰਲ ਕੇ ਪੈਸੇ ਤੈਨੂੰ ਦਿੰਦੇ ਆ ਤੇ ਤੂੰ ਉਹ ਸਟੂਡੈਂਟਾਂ ਨੂੰ ਪੇ ਕਰ ਦੇ। ਮਤਲਬ ਕਿ ਜੇ ਭਾਵੇਂ ਸਿੱਖ ਵਿਦਿਆਰਥੀ ਸੰਸਥਾ, ਪਰ ਅਸੀਂ ਆਪਣੇ ਓਨਰ ਵੀਰ ਭੈਣ ਭਰਾਵਾਂ ਦੇ ਨਾਲ ਵੀ ਇੱਦਾਂ ਹੀ ਖੜ੍ਹੇ ਆ ਜਿੱਦਾਂ ਅਸੀਂ ਸਟੂਡੈਂਟਾਂ ਨਾਲ ਖੜ੍ਹਦੇ। ਕੋਈ 20 ਵਾਰੀ ਕਹੀ ਜਾਵੇ ਕਿ ਨਹੀਂ, ਇਹ ਇਕੱਲੇ ਸਿੱਖ ਵਿਦਿਆਰਥੀ, ਪਰ ਨਹੀਂ, ਅਸੀਂ ਆਪਣੇ ਭੈਣ ਭਰਾ ਨੂੰ, ਸਾਨੂੰ ਓਨਰ ਕਿੰਨੇ ਫੋਨ ਕਰਦੇ ਆ। ਹੁਣ ਪਿੱਛੇ ਜਿਹੇ ਸਾਨੂੰ ਇੱਕ ਓਨਰ ਵੀਰ ਦਾ ਫੋਨ ਆਇਆ, ਉਹਦੇ ਸਕੇ ਰਿਸ਼ਤੇਦਾਰ ਨਾਲ ਮਤਲਬ ਕਿ ਉਹਨਾਂ ਦੀ ਪਾਰਟਨਰਸ਼ਿਪ ਕੀਤੀ, 2.5-3 ਲੱਖ ਡਾਲਰ ਦਾ ਉਹ ਮਤਲਬ ਕਿ ਉਹਨੂੰ ਨੁਕਸਾਨ ਕਰ ਗਿਆ। ਹੁਣ ਉਹ ਓਨਰ ਵੀਰ ਗੁਰੂ ਘਰੇ ਗਏ, ਉਹਨਾਂ ਨੇ ਗਾਂਹ ਸਾਡਾ ਨੰਬਰ ਦਿੱਤਾ, ਹੁਣ ਅਸੀਂ ਉਹਨਾਂ ਨਾਲ ਟੱਚ ਦੇ ਵਿੱਚ ਆ ਤੇ ਅਸੀਂ ਉਹ ਓਨਰ ਵੀਰ ਦੇ ਨਾਲ ਐਨ ਐਂਡ ਤੱਕ ਖੜਾਂਗੇ, ਜਿੱਥੋਂ ਤੱਕ ਵੀ ਸਾਡਾ ਵਾਹ ਚੱਲਿਆ। ਅਸੀਂ ਵੀਰੇ ਸਾਰਿਆਂ ਦੇ ਨਾਲ, ਮਤਲਬ ਕਿ ਇਹ ਨਹੀਂ ਕਿ ਜੇ ਕਿਸੇ ਨਾਲ ਉਹ ਕਿਸੇ ਦਾ ਕੋਈ ਕੰਟਰੈਕਟਰ ਨਹੀਂ ਪੈਸੇ ਦਿੰਦਾ, ਕਿਸੇ ਨੂੰ ਕੋਈ ਬਿਲਡਰ ਨਹੀਂ ਪੈਸੇ ਦਿੰਦਾ, ਅਗਾਂਹ ਉਹਨਾਂ ਨੇ ਲੇਬਰ ਨੂੰ ਦੇਣੇ ਆ, ਪਰ ਇਹਦਾ ਮਤਲਬ ਥੋੜ੍ਹੀ ਅਸੀਂ ਕੋਈ ਇੱਦਾਂ ਦਿਖਾਉਂਦੇ, ਨਹੀਂ ਜੀ, ਸਾਡੇ ਤਾਂ ਸਟੂਡੈਂਟਾਂ ਨੇ ਕੰਮ ਕੀਤਾ, ਸਾਨੂੰ ਪੈਸੇ ਦਿਓ। ਇੱਦਾਂ ਨਹੀਂ ਵੀਰੇ। ਜੇ ਉਹਨਾਂ ਨੇ ਕਹਿ ਤਾ ਵੀਰੇ ਸਾਡੀ ਆਹ ਮਜਬੂਰੀ ਆ ਤੇ ਅਸੀਂ ਉਹਨੂੰ ਸਮਝਦੇ ਆ, ਅਸੀਂ ਅਗਾਂਹ ਸਟੂਡੈਂਟਾਂ ਦੀ ਫਿਰ ਜ਼ਿੰਮੇਵਾਰੀ ਚੱਕੀ ਦੀ, ਉਹਨਾਂ ਆਪ ਜ਼ਿੰਮੇਵਾਰ ਬਣੀ ਦਾ। ਵੀਰੇ ਤੁਹਾਨੂੰ ਪੈਸੇ ਮਿਲਣਗੇ, ਪਰ ਤੁਸੀਂ ਹੁਣ ਥੋੜ੍ਹਾ ਸਬਰ ਰੱਖੋ ਨਾ। ਦੋਨੇ ਪਾਸੇ ਵੀਰੇ ਦੇਖੀ ਦੇ।
ਤੇ ਹੁਣ ਮੈਂ ਨਾ ਗਰਾਊਂਡ ਰਿਐਲਿਟੀ ਦੀ ਗੱਲ ਕਰਨਾ ਚਾਹੁੰਦਾ। ਮੈਂ ਚਾਹੁੰਦਾ ਵੀ ਆਪਾਂ ਗਰਾਊਂਡ ਚੈੱਕ ਕਰੀਏ। ਮੈਂ ਬਹੁਤ ਲੰਮੇ ਸਮੇਂ ਦਾ ਸੋਚ ਰਿਹਾ ਸੀ ਵੀ ਮੇਰੇ ਨਾਲ ਕੋਈ ਵਿਦਿਆਰਥੀ ਆਵੇ, ਮੈਂ ਉਹਦੇ ਨਾਲ, ਕਿਉਂਕਿ ਮੇਰਾ ਜਿਹੜਾ ਫਰੈਂਡ ਸਰਕਲ ਆ ਉਹ ਹੁਣ ਸੈਟਲ ਹੋ ਚੁੱਕਿਆ। ਵਿਦਿਆਰਥੀ ਮੇਰੀ ਕੋਸ਼ਿਸ਼ ਸੀਗਾ ਜਿਹੜਾ ਕੋਈ ਤੁਹਾਡੇ ਵਰਗਾ ਵਿਦਿਆਰਥੀ, ਬਹੁਤ ਆਸੇ-ਪਾਸੇ ਕੇਸ ਅਸੀਂ ਦੇਖੀਦੇ ਨੇ, ਖਾਸ ਤੌਰ ਤੇ ਜੇ ਅਸੀਂ ਕੈਨੇਡਾ ਦੀ ਗੱਲ ਕਰ ਲਈਏ, ਹੁਣ ਤਾਂ ਆਸਟ੍ਰੇਲੀਆ ਦੇ ਵਿੱਚ ਵੀ ਉਹ ਸ਼ੁਰੂ ਹੋ ਗਿਆ, ਜਿੱਥੇ ਵਿਦਿਆਰਥੀਆਂ ਦੇ ਉੱਪਰ ਇਹ ਸ਼ਰੇਆਮ ਇਲਜ਼ਾਮ ਲਾ, ਰੋਜ਼ ਵੀਡੀਓ ਆ ਜਾਂਦੀਆਂ ਨੇ, ਇਲਜ਼ਾਮ ਵੀ ਨਹੀਂ ਹੁੰਦੇ ਕਿ ਉੱਥੇ ਵਿਦਿਆਰਥੀ ਗੰਦ ਪਾ ਰਹੇ ਨੇ। ਜੇ ਹੁਣ ਕੈਨੇਡਾ ਦੀ ਗੱਲ ਕਰ ਲਈਏ, 5, 7, 10 ਵਿਦਿਆਰਥੀਆਂ ਨੇ ਇਕੱਠੇ ਹੋ ਕੇ ਬੇਸਮੈਂਟ ਲਈ, ਫਿਰ ਉੱਥੇ ਉਹ ਦਾਰੂ ਸ਼ਰਾਬਾਂ ਮੀਟ ਖਾ ਕੇ ਨਿਕਲ ਜਾਂਦੇ ਨੇ, ਉਹਦਾ ਮਿਹਨਤ ਦਾ ਬਣਾਇਆ ਹੋਇਆ ਘਰ ਉਹ ਵੀ ਖਰਾਬ ਹੋ ਜਾਂਦਾ। ਇਹੀ ਕੁਛ ਇੱਥੇ ਚੱਲਦਾ। ਹਾਲਾਂਕਿ ਮਜਬੂਰੀਆਂ ਵੀ ਬਹੁਤ ਥਾਂ ਹੁੰਦੀਆਂ ਨੇ ਕਿ ਜਿੱਥੇ ਦੋ ਵਿਦਿਆਰਥੀਆਂ ਨੇ ਮਿਲ ਕੇ ਲਿਆ ਹੋਵੇ, ਉੱਥੇ ਚਾਰ ਰਹਿੰਦੇ ਹੋਣ, ਹਨਾ, ਗੱਲ ਸਮਝੀ ਜਾ ਸਕਦੀ ਆ, ਪਰ ਜਦੋਂ ਖਰਾਬੀ ਹੁੰਦੀ ਆ, ਫਿਰ ਦੂਸਰੀ ਗੱਲ ਕਾਰਾਂ ਲੈ ਕੇ ਹੂ ਹੱਲਾ ਕਰਨਾ। ਕੈਨੇਡਾ ਦਾ ਬਰੈਂਪਟਨ ਸ਼ਹਿਰ ਜਾਂ ਮੈਂ ਮੈਲਬਰਨ ਦਾ ਟਾਰਨੇਟ ਕਹਿ ਲਾਂ, ਇੱਕੋ ਹੀ ਮੰਨਿਆ ਜਾਂਦਾ। ਇੱਥੇ ਵੀ ਕਹਿੰਦੇ ਵੀ ਵੀਕਐਂਡ ਤੇ ਜਿਹੜੀਆਂ ਕਾਰਾਂ ਉਹਦੇ ਵਿੱਚ ਗੀਤ ਵਜਾਏ ਜਾਂਦੇ ਨੇ। ਗਰਾਊਂਡ ਰਿਐਲਿਟੀ ਮੈਂ ਸਮਝਣਾ ਚਾਹੁੰਦਾ, ਮਹੀਨੇ ਦੇ ਵਿੱਚ ਔਨ ਐਵਰੇਜ ਸੰਸਥਾ, ਜਿਹੜੀ ਤੁਹਾਡੀ ਸੰਸਥਾ, ਇਹਦੇ ਕੋਲੇ ਕਿੰਨੇ ਕੁ ਕੇਸ ਅਜਿਹੇ ਆਉਂਦੇ ਨੇ, ਜੇਕਰ ਆਪਾਂ ਮੰਥਲੀ ਬੇਸ ਕਰ ਲਈਏ ਜਾਂ ਵੀਕਲੀ ਬੇਸ, ਜਿਹੜੇ ਮਜਬੂਰੀ ਵਾਲੇ ਹੁੰਦੇ ਨੇ, ਜਾਂ ਕੋਈ ਸ਼ਿਕਾਇਤਾਂ ਵੀ ਮਿਲਦੀਆਂ ਨੇ ਤੁਹਾਨੂੰ, ਆ ਭਾਈ ਤੁਹਾਡੇ ਆਹ ਵਿਦਿਆਰਥੀ ਵੀ ਨੇ, ਇਹਨਾਂ ਨੂੰ ਵੀ ਮਾੜਾ ਮੋਟਾ ਸਾਂਭ ਲਿਆ ਕਰੋ?
ਹਾਂਜੀ ਵੀਰੇ, ਉੱਦਾਂ ਇੱਦਾਂ ਕਿ ਰੋਜ਼ ਮਤਲਬ ਕਿ ਜੇ ਹਫ਼ਤੇ ਦੀ ਗੱਲ ਕਰੀਏ, ਜੇ 5-10 ਕੇਸ ਇੱਦਾਂ ਦੇ ਸਾਡੇ ਤੋਂ ਰੋਜ਼ ਆਉਂਦੇ। ਸ਼ਿਕਾਇਤਾਂ ਤਾਂ ਵੀਰੇ ਇੱਦਾਂ ਆ ਕਿ ਜਿਹੜੇ ਮੁੰਡੇ ਇੱਦਾਂ ਦੀਆਂ ਹਰਕਤਾਂ ਕਰਦੇ, ਤਾਂ ਵੀਰੇ ਦੇਖੋ, ਅਸੀਂ ਨਾ ਕਿਸ ਕੌਮ ਦੇ, ਸਾਡੀ ਇੱਕ ਮਰਿਆਦਾ ਆ। ਆਜ਼ਾਦੀ ਦਾ ਮਤਲਬ, ਮੈਂ ਉਹਨਾਂ ਭੈਣ ਭਰਾਵਾਂ ਨੂੰ, ਸਟੂਡੈਂਟਾਂ ਨੂੰ ਪਹਿਲੋਂ ਕਹਿਣਾ ਚਾਹੁੰਦਾ ਵੀਰੇ, ਜਿਹੜੀ ਆਜ਼ਾਦੀ ਹੈ ਨਾ, ਜੇ ਇਸ ਆਜ਼ਾਦੀ ਨੇ, ਅਸੀਂ ਕਹਿੰਦੇ ਹੁਣ ਅਸੀਂ ਬਾਹਰ ਹੋ ਕੇ ਆਜ਼ਾਦ ਹੋ ਗਏ, ਤੇ ਇਹਦਾ ਮਤਲਬ ਇਹ ਨਹੀਂ ਕਿ ਜੇ ਤੁਸੀਂ ਆਜ਼ਾਦ ਹੋ ਗਏ, ਤੁਸੀਂ ਗੱਡੀਆਂ ਲੈ ਕੇ ਰਾਤ ਨੂੰ ਹੂ ਹੂ ਲਾ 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 ਕਰਦੇ ਫਿਰੋ ਜਾਂ ਕਲੱਬਾਂ ਪੱਬਾਂ ਵਿੱਚ ਤੁਰੇ ਫਿਰੋ। ਵੀਰੇ, ਜਿਹੜਾ ਜ਼ੋਨ ਹੁੰਦਾ ਨਾ, ਮੰਨ ਲਓ ਜੇ 60 ਦਾ 80 ਦਾ ਜ਼ੋਨ ਆ, ਤੇ ਅਸੀਂ ਉਸ ਜ਼ੋਨ ਦੇ ਵਿੱਚ ਰਹਿ ਕੇ ਆਪਣਾ ਸਫ਼ਰ ਤੈਅ ਕਰਨਾ। ਜੇ ਮੰਨ ਲਓ 80 ਦਾ ਜ਼ੋਨ, ਇਹਦਾ ਮਤਲਬ ਇਹ ਨਹੀਂ ਕਿ ਅਸੀਂ 100, 120 ਤੇ ਗੱਡੀ ਭਜਾਈ ਜਾਣੀ ਹੈ। ਇੱਦਾਂ ਹੀ ਅਸੀਂ ਜਿਸ ਕੌਮ ਦੇ ਵਿੱਚ ਪੈਦਾ ਹੋਏ, ਜਿਸ ਪਰਿਵਾਰਾਂ 'ਚ ਪੈਦਾ ਹੋਏ ਆ, ਜਿਹੜਾ ਸਾਡਾ ਸੱਭਿਆਚਾਰ ਆ, ਜਿਹੜੇ ਸਾਡੇ ਸਿਧਾਂਤ ਆ, ਅਸੀਂ ਉਹਦੇ ਵਿੱਚ ਰਹਿ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਜਿਉਣਾ ਨਾ। ਇਹ ਤਾਂ ਆਪਣੀ ਸਮਝ ਆ ਕਿ ਤੁਸੀਂ ਆਪਣੇ ਮਾਂ ਪਿਓ ਦਾ ਨਾਂ ਮਤਲਬ ਕਿ ਰੋਸ਼ਨ ਕਰਨਾ ਆ ਕਿ ਜਾਂ ਉਹਨਾਂ ਨੂੰ ਮਿੱਟੀ ਦੇ ਵਿੱਚ ਮਿਲਾਉਣਾ, ਹਨਾ। ਤੁਸੀਂ ਇੰਜੋਏ ਕਰੋ, ਜੋ ਮਰਜ਼ੀ ਕਰੋ, ਪਰ ਕੋਈ ਇਹੋ ਜਿਹਾ ਕੰਮ ਨਾ ਆਪਣੇ ਧੀ ਪੁੱਤ ਕਰਨ ਕਿ ਜਿਹਦੇ ਨਾਲ ਕੋਈ ਦੂਜਾ ਸਾਡੇ ਤੇ ਉਂਗਲ ਚੱਕੇ, ਹਨਾ। ਸੋ ਇੱਦਾਂ ਦੀਆਂ ਵੀ ਕਈ ਗੱਲਾਂ ਆਉਂਦੀਆਂ ਕਿ ਜੀ ਹੁਣ ਮੰਨ ਲਓ ਇੱਕ ਪਰਿਵਾਰ ਸੀ ਤੇ ਉਹਨੇ ਕਿਸੇ ਸਟੂਡੈਂਟ ਕੁੜੀ ਰੋਂਦੀ ਸੀ ਉਹ ਕੰਮ ਤੇ, ਤੇ ਉਹ ਕਹਿੰਦੀ ਕੀ ਹੋਇਆ? ਕਹਿੰਦੀ ਭੈਣ ਸਾਨੂੰ ਉਹਨੇ ਕੱਢ ਦਿੱਤਾ ਓਨਰ ਨੇ ਤੇ ਸਾਨੂੰ ਹੁਣ ਕੋਈ ਥਾਂ ਨਹੀਂ ਆ, ਉਹ ਹਸਬੈਂਡ ਸੀ ਉਹਦਾ ਨਾਲ। ਕਹਿੰਦੀ ਸਾਨੂੰ ਰਹਿਣ ਨੂੰ ਥਾਂ ਚਾਹੀਦੀ ਤੇ ਰੋਵੇ ਬਹੁਤ।
ਉਹ ਕੁੜੀ ਨੇ ਉਹਤੇ ਤਰਸ ਕਰਕੇ ਉਹਨੂੰ ਆਪਣੇ ਘਰੇ ਰੱਖ ਲਿਆ। ਹੁਣ ਉਹ ਦੋਨੇ ਸਟੂਡੈਂਟ ਸੀ, ਕੁੜੀ ਮੁੰਡਾ, ਉਹਦੇ ਘਰ ਆ ਕੇ ਇੱਥੇ ਰਹਿ ਪਏ ਤੇ ਵੀਰੇ ਨਾ ਉਹਨਾਂ ਨੂੰ ਕਿਰਾਇਆ ਦਿੱਤਾ, ਨਾ ਉਹ ਮੁੰਡਾ ਸਾਰਾ ਦਿਨ ਨਸ਼ਾ ਕਰਕੇ ਸੁੱਤਾ ਰਹਿੰਦਾ ਸੀ, ਹਨਾ। ਉਹ ਇੰਨੇ ਮਜਬੂਰ ਹੋ ਗਏ ਤੇ ਉਹ ਸਾਡੇ ਕੋਲ ਆਏ ਕਿ ਵੀਰੇ ਉਹ ਸਾਡਾ ਇਹ ਹੱਲ ਕਰੋ, ਹਨਾ, ਕਿ ਉਹ ਤਾਂ ਹੁਣ ਘਰੋਂ ਵੀ ਨਹੀਂ ਨਿਕਲਦੇ, ਕਿਰਾਇਆ ਵੀ ਨਹੀਂ ਦਿੰਦਾ। ਕਹਿੰਦੇ ਉਲਟਾ ਇਹਨਾਂ ਨੇ ਵੀਜ਼ਾ ਪਾਉਣਾ ਸੀ, ਅਸੀਂ ਇਹਨਾਂ ਦੀ ਮਦਦ ਕੀਤੀ 3-4 ਹਜ਼ਾਰ ਡਾਲਰ ਦੀ, ਨਾ ਕਹਿੰਦੇ ਸਾਨੂੰ ਉਹ ਮਿਲੇ। ਤੇ ਹੁਣ ਵੀਰੇ ਮੰਨ ਲਓ ਕਿ ਇਦਾਂ ਦੇ ਵੀ ਸਾਨੂੰ ਮਤਲਬ ਕਿ ਸੁਣ ਕੇ ਹੈਰਾਨ ਹੋਈ ਜਾਂਦਾ ਕਿ ਇੱਕ ਤੁਹਾਨੂੰ ਉਹਨਾਂ ਨੇ ਮਦਦ ਕੀਤੀ, ਤੁਹਾਨੂੰ ਰਾਤ ਨੂੰ ਥਾਂ ਨਹੀਂ ਸੀ ਲੱਭਣਾ, ਆਪਣਾ ਘਰ ਦਿੱਤਾ, ਉਲਟਾ ਤੁਸੀਂ ਉਹਨਾਂ ਦੇ ਸਿਰ ਚੜ੍ਹ ਕੇ ਬੋਲੇ ਨਾ। ਸੋ ਅਸੀਂ ਉਹ ਚੀਜ਼ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਪਰਮਾਤਮਾ ਵੱਲੋਂ ਚਲੋ ਕੋਈ ਉਹ ਚੀਜ਼ ਦਾ ਆਪੇ ਉਹ ਹੱਲ ਉੱਥੇ ਹੋ ਗਿਆ, ਉਹਨਾਂ ਵੀਰਾਂ ਨੇ ਕਰ ਲਿਆ। ਪਰ ਵੀਰੇ ਜੇ ਇਹ ਜਿਹੜੀਆਂ ਸ਼ਿਕਾਇਤਾਂ ਇਹ ਆਉਂਦੀਆਂ ਇਦਾਂ ਦੀਆਂ ਵੀ ਕਿਸੇ ਨਾਲ ਕਿਸੇ ਨੇ ਘਰ, ਕੋਈ ਘਰ ਵਾਲੀ ਜਿੱਦਾਂ ਭੈਣ ਸਾਨੂੰ ਫੋਨ ਕਰਦੀ ਕਿ ਮੇਰਾ ਘਰ ਵਾਲਾ ਇਦਾਂ ਤੰਗ ਕਰਦਾ ਨਾ, ਪਰ ਆਉਂਦੀ। ਪਰ ਵੀਰੇ ਹੁਣ ਜਿੰਨਾ ਜਿੰਨਾ ਹੌਲੀ ਹੌਲੀ ਅਸੀਂ ਅੱਗੇ ਵਧਾਂਗੇ ਜਾਂ ਸਾਡੇ ਭੈਣ ਭਰਾ ਇਕੱਠੇ ਹੋਣਗੇ, ਫਿਰ ਹੱਲ ਹੋ ਸਕਦਾ।
ਕਿਉਂਕਿ ਮੈਂ ਅਸਲ 'ਚ ਇਹ ਗੱਲ ਤਾਂ ਛੇੜੀ ਸੀਗੀ ਕਿ ਜਿੱਥੇ ਤੁਹਾਡੇ ਵਰਗੀ ਵਿਦਿਆਰਥੀ ਸੰਸਥਾ ਇੱਕ ਚੰਗੇ ਕੰਮ ਕਰ ਰਹੀ ਆ, ਜੇਕਰ ਕਿਸੇ ਭੈਣ ਭਰਾ ਦਾ ਜਾਂ ਜ਼ਰੂਰਤਮੰਦ ਦੀ ਮਦਦ ਵੀ ਹੋ ਰਹੀ ਆ, ਪਰ ਉੱਥੇ ਅਸੀਂ ਇਸ ਚੀਜ਼ ਨੂੰ ਵੀ ਨਕੇਲ ਪਾਉਣੀ ਆ। ਮੈਂ ਕਹਿੰਦਾ ਤੁਹਾਡੇ ਵਰਗੇ ਜਿਹੜੇ ਸੂਝਵਾਨ ਵਿਦਿਆਰਥੀ ਨੇ, ਜਥੇਬੰਦੀ ਆ, ਉਹ ਇਸ ਵੱਲ ਵੀ ਧਿਆਨ ਦੇਣ ਕਿ ਜੇਕਰ ਕੋਈ ਹੁੱਲੜਬਾਜ਼ੀ ਕਰਦਾ ਤਾਂ ਤੁਹਾਡੇ ਤੀਕਰ ਉਹ ਗੱਲ ਵੀ ਪਹੁੰਚੇ, ਕਿਉਂਕਿ ਆਸੇ-ਪਾਸੇ ਸਾਨੂੰ ਸ਼ਿਕਾਇਤਾਂ ਤਾਂ ਮਿਲ ਜਾਂਦੀਆਂ ਨੇ, ਪਰ ਉਹ ਹੁਣ ਜਾਂ ਤਾਂ ਜੇ ਮੈਨੂੰ ਲੱਗਦਾ, ਕਿਉਂਕਿ ਬਹੁਤ ਵਾਰੀ ਮੈਂ ਆਪਦੇ ਮਿੱਤਰਾਂ ਤੋਂ ਹੀ ਸੁਣਿਆ, ਉਹ ਕਹਿੰਦੇ ਸਾਡਾ ਆਪਦੀ ਘਰ ਵਾਲੀ ਦੇ ਨਾਲ ਬਾਜ਼ਾਰ ਗਰੋਸਰੀ ਲੈ ਕੇ ਜਾਣਾ ਵੀ ਔਖਾ ਹੋ ਜਾਂਦਾ, ਵੀ ਇਸ ਤਰ੍ਹਾਂ ਦੇ ਹਾਲਾਤ ਵੀ ਕਦੇ-ਕਦੇ ਬਣ ਜਾਂਦੇ ਨੇ। ਹੁਣ ਉਸ ਸਿਚੁਏਸ਼ਨ ਦੇ ਵਿੱਚ ਆ ਕੇ ਉਹ ਬੰਦਾ ਜਾਂ ਤਾਂ ਪੁਲਿਸ ਕੰਪਲੇਂਟ ਕਰੂਗਾ ਜਾਂ ਉਹਨਾਂ ਨਾਲ ਲੜੂਗਾ। ਹੁਣ ਉਹਨਾਂ ਨਾਲ ਲੜੇ ਕਿੱਥੇ? ਕਿਉਂਕਿ ਹੋ ਸਕਦਾ 5, 7, 10 ਜਣਿਆਂ ਦਾ ਗਰੁੱਪ ਹੋਵੇ। ਜੇ ਪੁਲਿਸ ਕੋਲੇ ਜਾਂਦਾ ਤਾਂ ਵਿਦਿਆਰਥੀ ਦਾ ਭਵਿੱਖ ਖਰਾਬ ਹੁੰਦਾ। ਸੋ ਇਹਨਾਂ ਚੀਜ਼ਾਂ ਵੱਲ ਵੀ ਜਿਹੜੀ ਆ ਸਾਨੂੰ ਜਾਂ ਸੰਸਥਾ ਨੂੰ ਨਿਗਾਹ ਮਾਰਨੀ ਚਾਹੀਦੀ ਆ। ਖੈਰ, ਬਹੁਤ ਲੰਮਾ ਚੌੜਾ ਵਿਸ਼ਾ, ਆਪਾਂ ਦੁਬਾਰਾ ਤੁਹਾਡੀ ਸੰਸਥਾ ਵੱਲ ਆਉਂਦੇ ਆ। ਜੇਕਰ ਕਿਸੇ ਲੋੜਵੰਦ ਵੀਰ ਨੇ, ਭੈਣ ਨੇ ਤੁਹਾਡੇ ਤੱਕ ਅਪਰੋਚ ਕਰਨੀ ਹੋਵੇ, ਕੋਈ ਨੰਬਰ ਜਿਹੜਾ ਹੈਗਾ ਜਾਂ ਕਿਸ ਤਰੀਕੇ ਨਾਲ ਅਪਰੋਚ ਕਰ ਸਕਦੇ ਨੇ?
ਵੀਰੇ, ਇੱਦਾਂ ਆ ਕਿ ਅਸੀਂ 23 ਮਾਰਚ ਦੀ ਬਣੀ ਆ। ਅਸੀਂ ਹਮੇਸ਼ਾ ਸਿੱਖ ਵਿਦਿਆਰਥੀ ਸੰਸਥਾ ਨੇ ਇਹੀ ਕੋਸ਼ਿਸ਼ ਕੀਤੀ ਸੀ, ਮੈਂ ਗੁਰੂ ਘਰਾਂ ਵਿੱਚ ਜਾ ਜਾ ਕੇ ਬੇਨਤੀ ਕੀਤੀ ਆ ਕਿ ਕ੍ਰੇਗੀ ਬਰਨ ਹੋ ਗਿਆ, ਛਾਉਣੀ ਗੁਰਦੁਆਰਾ ਸਾਹਿਬ ਹੋ ਗਿਆ, ਟਾਰਨੇਟ, ਕਿ ਪਹਿਲਾਂ ਆਪਾਂ ਇਕੱਠੇ ਹੋਈਏ। ਹਾਂ। ਕਿਉਂਕਿ ਵੀਰੇ, ਜਿੰਨਾ ਚਿਰ ਆਪਾਂ ਕਿਸੇ, ਜਿਹੜੀ ਚੀਜ਼ ਜੋ ਸਾਡੇ ਤੇ ਇਹ ਚੀਜ਼ ਆ ਗਈ ਹੈ, ਜੇ ਇਸ ਭਾਵੇਂ ਓਨਰ ਵੀਰ ਦੀ ਗਲਤੀ ਹੋਵੇ, ਭਾਵੇਂ ਸਟੂਡੈਂਟਾਂ ਦੀ ਹੋਵੇ, ਪਰ ਇਹ ਚੀਜ਼ ਕਈ ਸਾਲਾਂ ਤੋਂ ਹੋ ਰਹੀ ਹੈ, 15-20 ਸਾਲ ਮੈਨੂੰ ਲੱਗਦਾ ਹੋ ਗਈ ਆ। ਮੈਂ ਨਾ ਇੱਕ ਬਜ਼ੁਰਗ ਦੀ ਗੱਲ ਸੁਣਦਾ ਸੀ ਕ੍ਰੇਗੀ ਬਰਨ, ਜਦੋਂ ਅਸੀਂ ਬੋਲਣਾ ਸਾਨੂੰ ਸਮਾਂ ਦਿੱਤਾ, ਉੱਥੇ ਬਜ਼ੁਰਗ ਮੈਨੂੰ ਕਹਿੰਦੇ ਆ, ਕਹਿੰਦੇ ਕਿ ਯਾਰ ਜਦੋਂ ਅਸੀਂ ਆਏ ਸੀ ਨਾ, 95-98 ਦੀਆਂ ਗੱਲਾਂ ਕਰਦੇ ਸੀ। ਹਾਂ। ਕਹਿੰਦੇ ਉਦੋਂ ਨਾ ਸਾਡਾ ਇੰਨਾ ਰੁਤਬਾ ਹੁੰਦਾ ਸੀ ਨਾ ਪੰਜਾਬੀਆਂ ਦਾ ਕਿ ਮਤਲਬ ਕਿ ਬਹੁਤ ਚੜ੍ਹਾਈ ਹੁੰਦੀ ਸੀ। ਜੀ। ਕਿਉਂਕਿ ਇਹ ਮਿਹਨਤੀ ਹੁੰਦੇ ਸੀ, ਕਿਸੇ ਨਾਲ ਕੋਈ ਗਲਤ ਕੰਮ ਨਹੀਂ ਕਰਨਾ, ਚੜ੍ਹਦੀ ਕਲਾ ਦੇ ਨਾਲ, ਹਨਾ, ਗੋਰੇ ਬਹੁਤ ਲਾਈਕ ਕਰਦੇ ਹੁੰਦੇ ਸੀ। ਪਰ ਕਹਿੰਦੇ ਇਹ ਉਹ ਬਜ਼ੁਰਗਾਂ ਦੇ ਬੋਲ ਆ, ਕਹਿੰਦੇ ਅੱਜ ਹਾਲਾਤ ਉਲਟ ਹੋ ਗਏ। ਕਹਿੰਦੇ ਜਿੰਨੀ ਅਸੀਂ ਉਸ ਪੁਰਾਣੇ ਵੇਲਿਆਂ ਦੇ ਦੌਰ ਦੇ ਬਜ਼ੁਰਗਾਂ ਨੇ ਬਣਾਈ ਸੀ ਨਾ, ਕਹਿੰਦੇ ਅੱਜ ਉਹ ਤੋਂ ਅੱਧੀ ਵੀ ਨਹੀਂ ਰਹਿਣ ਦਿੱਤੀ। ਕਾਰਨ ਕੀ ਆ ਕਿ ਮਤਲਬ ਕਿ ਹੁਣ ਮੰਨ ਲਓ ਵੀਰੇ, ਕੋਈ ਤੁਹਾਡੇ ਕੋਲ ਕੋਈ ਭੈਣ ਭਰਾ ਕੰਮ ਕਰਦਾ ਨਾ, ਜਿਹਨੇ ਤੁਹਾਨੂੰ ਕੁੜੀਆਂ ਵੀਰੇ, ਜੇ ਮੰਨ ਲਓ ਰੈਸਟੋਰੈਂਟ 'ਚ ਕੁੜੀ ਨੇ ਸਵੇਰੇ 8 ਜਾਂ 10 ਵਜੇ ਪਹੁੰਚਣਾ ਨਾ ਵੀਰੇ, ਉਹ ਘਰੋਂ 1.5-2 ਘੰਟੇ ਪਹਿਲਾਂ ਤੁਰਦੀ ਹੈ। ਬੱਸਾਂ ਵਿੱਚ ਟਰੈਵਲ ਕਰਦੀ, ਕੋਈ ਟ੍ਰੇਨਾਂ 'ਚ ਜਾਂਦੀ ਹੈ ਨਾ। ਇੱਕ ਭੈਣ ਇੱਥੋਂ 2-2.5 ਘੰਟੇ ਟਰੈਵਲ ਕਰਕੇ ਕਿਤੇ ਰੈਸਟੋਰੈਂਟ 'ਚ ਜਾਂਦੀ ਸੀ ਤੇ ਵੀਰੇ 2-2.5 ਘੰਟੇ ਉਹਨੂੰ ਆਉਣ ਨੂੰ ਲੱਗਦੇ ਸੀ। ਵੀਰੇ, ਉਹ ਰੈਸਟੋਰੈਂਟ ਵਾਲੇ ਨੇ ਉਹਦੀ ਪੇ ਰੱਖ ਲਈ, ਹੈ ਨਾ। ਮਤਲਬ ਕਿ ਵੀਰੇ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ, ਸਪੈਸ਼ਲੀ ਕੁੜੀਆਂ ਦਾ, ਮੁੰਡਿਆਂ ਨਾਲ ਵੀ ਧੱਕਾ ਹੁੰਦਾ ਕਿ ਜੇ ਵੀਰੇ ਹੁਣ ਕੋਈ ਇਕੱਠਾ ਪਹਿਲੋਂ ਹੋਵੇ। ਹੁਣ ਅਸੀਂ ਕਿੰਨੀ ਵਾਰੀ ਹੋਕਾ ਦਿੱਤਾ ਜਾ ਜਾ ਕੇ ਗੁਰੂ ਘਰਾਂ 'ਚ, ਵੀਰੇ ਪਹਿਲੋਂ ਇਕੱਠੇ ਹੋਵੋ, ਹੈ ਨਾ। ਕਿ ਹੁਣ ਵੀਰੇ ਦੇਖੋ, ਮੈਂ ਇਹ ਗੱਲ ਕਹਿੰਦਾ, ਹੁਣ ਆਪਣਾ ਕਬੱਡੀ ਦੇ ਮੈਚ ਹੁੰਦੇ ਆ ਨਾ ਵੀਰੇ, ਕਿੱਡੀਆਂ ਵੱਡੀਆਂ ਵੱਡੀਆਂ ਆਰਗੇਨਾਈਜ਼ਰ ਹੁੰਦੀਆਂ ਜਾਂ ਮੰਨ ਲਓ ਕਿ ਸਿੰਗਰਾਂ ਨੂੰ ਆਪਾਂ ਬੁਲਾਉਣਾ ਹੈ ਨਾ, ਕਿੰਨੇ ਵੱਡੇ ਵੱਡੇ ਉਹ ਕਰਦੇ ਸਾਰਾ ਕੁਝ। ਦੇਖੋ ਵੀਰੇ, ਉੱਥੇ ਪਾਰਕਿੰਗ ਵੀ ਆਪਾਂ ਪੇਡ ਹੁੰਦੀ ਹੈ। ਮੰਨ ਲਓ ਜੇ ਉੱਥੇ ਉਹ ਹਾਲ ਵੀ ਪੈਸਿਆਂ ਦਾ ਕਰ ਲੈਂਦੇ ਉਹਨੇ, ਸਿੰਗਰ ਨੂੰ ਵੀ ਪੈਸੇ ਦਿੰਦੇ, ਹੈ ਨਾ। ਉਹ ਕਬੱਡੀ ਵਾਲੇ ਵਿੱਚ ਵੀ ਇੱਦਾਂ ਹੀ ਸਿਸਟਮ ਚੱਲਦਾ, ਹੈ ਨਾ, ਕਿ ਸਾਰਾ ਕੁਝ ਮਤਲਬ ਕਿ ਕਰਨਾ ਪੈਂਦਾ। ਉਹ ਤਾਂ ਚਲੋ ਮਨੋਰੰਜਨ ਕਰਕੇ ਚੱਲ ਜਾਣਾ, ਪਰ ਜਿੱਥੇ ਅਸੀਂ ਹੱਕ ਸੱਚ ਦੀ ਗੱਲ ਕਰਨੀ, ਗੁਰੂ ਘਰਾਂ ਵਿੱਚ ਕਹੀਦਾ ਕਿ ਆਓ ਇੱਥੇ ਇਕੱਠੇ ਹੋਈਏ, ਉੱਥੇ ਪਾਰਕਿੰਗ ਨੂੰ ਵੀ ਖੁੱਲ੍ਹੀ ਥਾਂ ਆ, ਲੰਗਰ ਵੀ ਗੁਰੂ ਦਾ ਅਟੁੱਟ ਵਰਤਦਾ, ਹੈ ਨਾ, ਜਗ੍ਹਾ ਵੀ ਬੈਠਣ ਨੂੰ ਵਧੀਆ, ਨਾਲੇ ਗੁਰੂ ਦੇ ਦਰਸ਼ਨ ਹੁੰਦੇ ਆ। ਸਾਡੀ ਤਰਾਸਦੀ ਇੰਨੀ ਆ ਵੀਰੇ, ਅਸੀਂ ਤਾਂ ਵੀ ਅਸੀਂ ਉੱਥੇ ਪਹੁੰਚਦੇ ਨਹੀਂ। ਮਤਲਬ ਕਿ ਇੰਨੀ ਵਾਰੀ ਬੇਨਤੀਆਂ ਕੀਤੀਆਂ, ਜਿਹੜੀਆਂ ਸਾਨੂੰ ਸਭ ਤੋਂ ਵੱਧ ਮੁਸ਼ਕਲ ਆਉਂਦੀਆਂ, ਅਸੀਂ ਇਹ ਬੇਨਤੀ ਕਰਦੇ ਕਿ ਵੀਰੇ ਜਿਹੜੇ ਇੱਥੋਂ ਦੇ ਪੱਕੇ ਭੈਣ ਭਰਾ ਆ, ਕਿ ਤੁਸੀਂ ਇੱਕ ਵਾਰੀ ਆ ਕੇ ਇਕੱਠੇ ਹੋਵੋ ਇਹ ਚੀਜ਼ ਤੇ। ਪਹਿਲੋਂ ਇਕੱਠੇ ਹੋ ਕੇ ਆਪਾਂ ਹਾਂ ਦਾ ਨਾਅਰਾ ਮਾਰੀਏ, ਇਹਨੂੰ ਕਬੂਲ ਕਰੀਏ ਕਿ ਯਾਰ ਇਹ ਚੀਜ਼ ਹੋ ਰਹੀ ਆ ਤੇ ਅਸੀਂ ਆਪਣੇ ਭੈਣ ਭਰਾਵਾਂ ਨੂੰ ਕਿੱਦਾਂ ਇਹ ਚੀਜ਼ ਨੂੰ ਰੋਕਣਾ ਆ। ਤੁਸੀਂ ਆ ਕੇ ਕੁੜੀਆਂ ਦੀ ਗੱਲਾਂ ਤਾਂ ਸੁਣੋ, ਤੁਸੀਂ ਆ ਕੇ ਸਟੂਡੈਂਟਾਂ ਦੀਆਂ ਗੱਲਾਂ ਸੁਣੋ। ਅਸੀਂ ਕਹਿੰਦੇ ਓਨਰਾਂ ਨਾਲ ਵੀ ਧੱਕਾ ਹੁੰਦਾ। ਹੁਣ ਮੰਨ ਲਓ ਕੱਲ੍ਹ ਇੱਕ ਵੀਰ ਦਾ ਮੈਨੂੰ ਫੋਨ ਆਇਆ, ਕਹਿੰਦਾ ਵੀਰੇ ਮੈਂ ਕਿਤੇ ਨਾ ਕੰਮ ਕਰਦਾ ਸੀ, ਰਾਤ ਦੀ ਸਿਕਿਉਰਿਟੀ ਦਾ ਕੰਮ ਕਰਦਾ ਸੀ। ਕਹਿੰਦਾ ਵੀਰੇ ਮੈਨੂੰ ਨਾ ਪਹਿਲੋਂ ਕਹਿੰਦੇ ਸੀ ਕਿ ਤੈਨੂੰ 6 ਤੋਂ 6 ਵਜੇ ਤੱਕ ਸਵੇਰੇ ਕੰਮ ਦੇਵਾਂਗੇ, 12 ਘੰਟੇ। ਕਹਿੰਦਾ ਵੀਰੇ ਮੈਂ 6 ਤੋਂ 6 ਕੰਮ ਕਰਦਾ ਰਿਹਾ, ਸਵੇਰੇ ਸਾਰੀ ਰਾਤ ਜਾਗਣੀ, ਨਾਲੇ ਰਾਖੀ ਕਰਨੀ ਯਾਰਡ ਦੀ, ਨਾਲੇ ਟ੍ਰੇਲਰ ਟਰੱਕ ਦੇ ਸਾਰਾ ਕੁਝ ਸਾਫ਼ ਕਰਨਾ। ਕਹਿੰਦੇ ਵੀਰੇ ਮੈਨੂੰ ਖੜ੍ਹੇ ਪੈਰ ਰਾਤ ਨੂੰ ਕਹਿੰਦੇ ਕਿ ਹੁਣ ਤੂੰ ਸਵੇਰੇ ਕੰਮ ਤੇ ਨਹੀਂ ਆਉਣਾ। ਤੇ ਮੈਂ ਕਿਹਾ ਵੀਰੇ ਫਿਰ ਮੈਂ ਕਿੱਥੇ ਜਾਵਾਂ, ਮੈਨੂੰ ਕੰਮ ਨਹੀਂ ਮਤਲਬ ਕਿ ਮਿਲਣਾ ਨਾ। ਕਹਿੰਦੇ ਵੀਰੇ ਸਾਡਾ ਕੰਮ ਕੁਆਇਟ। ਉਹਨੂੰ ਖੜ੍ਹੇ ਪੈਰ ਸਵੇਰੇ ਓਨਰ ਨੇ ਜਵਾਬ ਦੇ ਦਿੱਤਾ। ਹਜੇ ਵੀ ਉਹਦੀ ਵੀਰੇ ਅੱਧੀ ਪੇ ਦਿੱਤੀ, ਅੱਧੀ ਦੱਬ ਕੇ ਬੈਠਾ। 12 ਘੰਟੇ ਲਾਉਂਦਾ ਸੀ, ਉਹਨੂੰ 8 ਘੰਟੇ ਦੇ ਹਿਸਾਬ ਨਾਲ ਪੇ ਕੀਤੇ ਆ। ਹੁਣ ਵੀਰੇ ਜੇ ਮੰਨ ਲਓ ਕਿ ਸਾਨੂੰ ਕਈ ਇਹ ਕਹਿ ਦਿੰਦੇ ਕਿ ਓਨਰ ਜਿਹੜੇ ਓਨਰਾਂ ਨਾਲ ਮਾੜੀ ਕਰ ਦਿੰਦੇ, ਵੀਰੇ ਓਨਰਾਂ ਨਾਲ ਚਾਰ ਸਟੂਡੈਂਟ ਮਾੜੀ ਕਰਦੇ ਹੋਣੇ 100 ਮਗਰ, ਪਰ ਸਟੂਡੈਂਟ ਜਿਹੜੇ 50-60 ਜਿਨ੍ਹਾਂ ਦੀ ਗਿਣਤੀ ਹੈ, ਜਿਨ੍ਹਾਂ ਨਾਲ ਇੰਨਾ ਧੱਕਾ ਹੁੰਦਾ, ਤੇ ਉਹਨਾਂ ਬਾਰੇ ਵੀਰੇ ਕੋਈ ਸਾਰ ਨਹੀਂ ਲੈਂਦਾ। ਅਸੀਂ ਇਹ ਬੇਨਤੀ ਕਰਦੇ ਕਿ ਵੀਰੇ ਤੁਸੀਂ ਸਾਰੇ ਭੈਣ ਭਰਾ ਸਾਡੇ ਨਾਲ ਰਵੋ, ਸਾਨੂੰ ਸਪੋਰਟ ਕਰੋ, ਤੁਸੀਂ ਸਾਡੇ ਆ ਕੇ ਗੱਲ ਸੁਣੋ। ਅਸੀਂ ਵੀਰੇ ਕਿਸੇ ਦੇ ਦੋਖੀ ਥੋੜ੍ਹੀ ਆ। ਕੋਈ ਜਿਹੜੇ ਓਨਰ ਵੀ ਭੈਣ ਭਰਾ ਇੰਨੀ ਮਿਹਨਤ ਕਰਕੇ ਬਣੇ ਆ, ਅੱਜ ਤੱਕਰ ਵੀਰੇ ਕਿਸੇ ਦਾ ਅਸੀਂ ਨਾਂ ਨਹੀਂ ਓਨਰ ਵੀਰ ਦਾ ਲਿਆ। ਜਿੰਨੇ ਵੀ ਅਸੀਂ ਪੇਆਂ ਜਥੇਬੰਦੀ ਨੇ ਘਟਾ ਕੇ ਦਿੱਤੀਆਂ, ਕਿਸੇ ਦਾ ਅਸੀਂ ਸਟੂਡੈਂਟਾਂ ਦਾ ਵੀ ਨਾਂ ਨਹੀਂ ਲੈਂਦੇ। ਅਸੀਂ ਕਿਹਾ ਵੀਰੇ ਬੜਾ ਧੰਨਵਾਦ, ਤੁਸੀਂ ਬੇਨਤੀ ਨੂੰ ਮੰਨਿਆ ਨਾ। ਪਰ ਵੀਰੇ, ਪਰ ਜਿੰਨਾ ਚਿਰ ਇਹ ਚੀਜ਼ ਉੱਤੇ ਅਸੀਂ ਇਕੱਠੇ ਨਹੀਂ ਹੁੰਦੇ, ਓਨਾ ਚਿਰ ਵੀਰੇ ਇਹ ਚੀਜ਼ ਦਾ ਹੱਲ ਨਹੀਂ ਹੋਣਾ। ਭਾਵੇਂ ਅੱਜ ਇਕੱਠੇ ਹੋ ਜਾਓ, ਭਾਵੇਂ ਤੁਸੀਂ 6 ਮਹੀਨਿਆਂ ਨੂੰ ਇਕੱਠੇ ਹੋ ਜਾਓ। ਤੇ ਉਹਨਾਂ ਸਾਰੀਆਂ ਪ੍ਰਬੰਧਕ ਕਮੇਟੀਆਂ ਦਾ ਵੀ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਚਾਹੇ ਟਾਰਨਟ ਵਾਲੀ ਪ੍ਰਬੰਧਕ ਕਮੇਟੀ ਹੋਵੇ, ਕਰੇਗੀ ਬਰਨ ਵਾਲੀ ਹੋਵੇ, ਜਿਹੜਾ ਪਲੰਪਟਨ ਗੁਰੂ ਘਰ ਬਣਿਆ ਛਾਉਣੀ, ਉਹਨਾਂ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ। ਉਹਨਾਂ ਨੇ ਸਿੱਖ ਵਿਦਿਆਰਥੀ ਸੰਸਥਾ ਨੂੰ ਬੋਲਣ ਦਾ ਵੀ ਮੌਕਾ ਦਿੱਤਾ, ਸੰਗਤਾਂ ਨਾਲ ਸਾਡੀ ਸਾਂਝ ਪਵਾਈ ਕਿ ਅਸੀਂ ਆਪਣੀ ਗੱਲ ਰੱਖ ਸਕੀਏ।
ਬਿਲਕੁਲ ਜੀ, ਜਿਹੜੀਆਂ ਬੇਨਤੀਆਂ, ਜਿਹੜੀਆਂ ਅਰਜ਼ੋਈਆਂ ਕੀਤੀਆਂ ਗਈਆਂ ਜੋਧੇ ਵੱਲੋਂ, ਮੈਂ ਵੀ ਉਹਨਾਂ ਨਾਲ ਸਹਿਮਤ ਹਾਂ ਤੇ ਮੈਂ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੱਪ ਦੇ ਲੰਘੇ ਜਾਣ ਤੋਂ ਬਾਅਦ ਲੀਕ ਕੁੱਟਣ ਦਾ ਕੋਈ ਫਾਇਦਾ ਨਹੀਂ ਹੁੰਦਾ। ਆਓ ਅੱਜ ਇਹਨਾਂ ਦਾ ਸਹਾਰਾ ਬਣੀਏ, ਇਹਨਾਂ ਦੇ ਨਾਲ ਖੜੀਏ, ਅਸੀਂ ਇਹਨਾਂ ਨੂੰ ਇਹ ਜਤਾਈਏ, ਇਹ ਅਹਿਸਾਸ ਕਰਵਾਈਏ ਕਿ ਇਹ ਸਾਡੇ ਹੀ ਪਰਿਵਾਰ ਦਾ ਹਿੱਸਾ ਨੇ। ਕੱਲ੍ਹ ਨੂੰ ਇਹਨਾਂ ਤੇ ਕੋਈ ਵੀ ਮੁਸ਼ਕਲ ਆਉਂਦੀ ਆ, ਅਸੀਂ ਆਪਣੇ ਛੋਟੇ ਭੈਣ ਭਰਾਵਾਂ ਦੇ ਨਾਲ ਖੜ੍ਹੇ ਹਾਂ। ਜੋਧੇ, ਉਮੀਦ ਕਰਦਾ ਵੀਰੇ, ਆਸ ਵੀ ਆ, ਅਰਦਾਸ ਵੀ ਆ ਕਿ ਪ੍ਰਮਾਤਮਾ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਵਿਦਿਆਰਥੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਫੇਰ ਵੀ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਕਿ ਤੁਸੀਂ ਆਪ ਆਪਣਾ ਖਿਆਲ ਰੱਖਣਾ, ਜਿਵੇਂ ਹੁਣ ਤੱਕ ਰੱਖਦੇ ਆਏ ਹੋ। ਜੇਕਰ ਕੋਈ 19-21 ਹੁੰਦੀ ਆ, ਆਪਣੇ ਸਿਆਣਿਆਂ ਨੂੰ ਆਵਾਜ਼ ਜ਼ਰੂਰ ਮਾਰ ਲਿਆ ਕਰੋ। ਇਹ ਕੋਈ ਵੀ ਐਕਸ਼ਨ ਇਹ ਨਹੀਂ ਗਾ ਕਿ ਤੁਸੀਂ ਕੋਈ ਗਲਤ ਕਦਮ ਚੱਕਣਾ, ਉਹ ਵੀ ਗਲਤ ਹੈ, ਪਰ ਜੇਕਰ ਫੇਰ ਵੀ ਕੋਈ ਅਜਿਹਾ ਕਦਮ ਚੱਕਣਾ ਜਿਹਦੇ ਨਾਲ ਤੁਹਾਡਾ ਵੀ ਨੁਕਸਾਨ ਹੋਵੇ, ਅਗਲੇ ਦਾ ਨੁਕਸਾਨ ਤਾਂ ਹੋਣਾ ਹੋਣਾ, ਉਸ ਚੀਜ਼ ਤੋਂ ਵੀ ਤੁਸੀਂ ਥੋੜ੍ਹਾ ਜਿਹਾ ਸਬਰ ਸੰਤੋਖ ਦੇ ਨਾਲ ਕੰਮ ਲਿਆ ਕਰੋ। ਪਰ ਉਮੀਦ ਕਰਦਾ ਕਿ ਜਿਸ ਮੰਤਵ ਨੂੰ ਲੈ ਕੇ ਤੁਸੀਂ ਸਿੱਖ ਵਿਦਿਆਰਥੀ ਸੰਸਥਾ ਬਣਾਈ ਆ, ਉਹ ਮੰਤਵ ਦੇ ਵਿੱਚ ਪਰਮਾਤਮਾ ਤੁਹਾਨੂੰ ਕਾਮਯਾਬ ਕਰੇ। ਹੱਲ ਨਹੀਂ ਹੁੰਦਾ, ਇਹ ਕੋਈ ਨਹੀਂ ਕਿ ਵਿਦਿਆਰਥੀ ਸੰਸਥਾ ਬਣ ਗਈ ਤੇ ਪ੍ਰੋਬਲਮਾਂ ਦਾ ਹੱਲ ਹੋ ਜਾਣਾ। ਪ੍ਰੋਬਲਮ ਕਿਸੇ ਹੋਰ ਤਰੀਕੇ ਨਾਲ ਅੱਗੇ ਆ ਜਾਂਦੀ ਹੁੰਦੀ ਆ, ਪਰ ਜਦੋਂ ਅਸੀਂ ਬੈਠਾਂਗੇ, ਜਦੋਂ ਅਸੀਂ ਵਿਚਾਰ ਕਰਾਂਗੇ, ਇਹਨਾਂ ਨੂੰ ਆਪਣੇ ਪਰਿਵਾਰ ਦਾ ਹਿੱਸਾ ਸਮਝਾਂਗੇ, ਫਿਰ ਉਹ ਮੁਸ਼ਕਲਾਂ ਨੇ ਜਿਹੜੀਆਂ ਉਹ ਹਮੇਸ਼ਾ ਦੇ ਲਈ ਸਾਡੀ ਸੁਸਾਇਟੀ ਚੋਂ ਖਤਮ ਹੋ ਸਕਦੀਆਂ ਨੇ। ਤੁਸੀਂ ਆਏ, ਸਟੂਡੀਓ ਦੇ ਵਿੱਚ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ, ਸੋ ਤੁਸੀਂ ਜੁੜੇ ਰਹੋ ਜੀ BOL Punjabi Nu ਦੇ ਨਾਲ। ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਰੱਖੋ ਆਪਣਾ ਖਿਆਲ, ਰੱਬ ਰਾਖਾ, ਸਤਿ ਸ਼੍ਰੀ ਅਕਾਲ।